ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ one india punjabi ਔਰ ਪ੍ਰੋਗਰਾਮ ਖਬਰਾਂ ਦੇ ਉੱਤੇ ਚਰਚਾ ਲੈ ਕੇ ਹਾਜ਼ਰ ਹਾਂ। ਮੇਰੇ ਨਾਲ ਖਬਰਾਂ ਤੇ ਚਰਚਾ ਕਰਨ ਲਈ ਮੌਜੂਦ ਰਹਿਣਗੇ ਸੀਨੀਅਰ ਪੱਤਰਕਾਰ ਸ਼ਿਵਿੰਦਰ ਸਿੰਘ ਜੀ। ਸਵਾਗਤ ਬਹੁਤ-ਬਹੁਤ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ ਸੰਦੀਪ ਜੀ, ਮਿਹਰਬਾਨੀ ਜੀ।
ਦਰਸ਼ਕ ਸਾਡਾ ਪ੍ਰੋਗਰਾਮ ਪਸੰਦ ਕਰ ਰਹੇ ਆ, ਪਰ ਅਸੀਂ ਬੇਨਤੀ ਕਰਦੇ ਹਾਂ ਆਪਣੇ ਦਰਸ਼ਕਾਂ ਨੂੰ ਕਿ ਉਹ ਕਮੈਂਟ ਜ਼ਰੂਰ ਕਰਿਆ ਕਰਨ, ਉਹਦੇ ਨਾਲ ਸਾਨੂੰ ਪਤਾ ਲੱਗਦਾ ਰਹਿੰਦਾ ਵੀ ਹੋਰ ਕਿਹੜੀ ਖਬਰ ਹੈ ਜਿਹਦੇ ਉੱਤੇ ਦਰ- ਸਾਡੇ ਦਰਸ਼ਕ ਚਾਹੁੰਦੇ ਆ ਕਿ ਸ਼ਿਵਿੰਦਰ ਸਿੰਘ ਜੀ ਜਿਹੜੀ ਆ ਚਰਚਾ ਕਰਨ, ਆਪਣੇ ਐਕਸਪਰਟ ਵਿਊਜ਼ ਉਸ ਖਬਰ ਦੇ ਉੱਤੇ ਦੇਣ। ਸੋ ਅੱਜ ਦਾ ਸਿਲਸਿਲਾ ਸ਼ੁਰੂ ਕਰਦੇ ਆ ਫਰੀਦਕੋਟ ਤੋਂ, ਜਿੱਥੇ ਹੰਸਰਾਜ ਹੰਸ ਕੰਪੇਨ ਕਰ ਰਹੇ ਸੀਗੇ ਲੋਕ ਸਭਾ ਚੋਣਾਂ ਲਈ। ਉਹ ਕਹਿੰਦੇ ਆ ਵੀ ਤੁਸੀਂ ਅਗਰ ਸਾਨੂੰ ਭਾਵ ਕਿ ਭਾਜਪਾ ਨੂੰ ਵੋਟਾਂ ਪਾਉਂਗੇ, ਮੋਦੀ ਸਰਕਾਰ ਨੂੰ ਵੋਟਾਂ ਪਾਉਂਗੇ ਤਾਂ ਫੇਰ ਦੇਖਿਓ ਖੁਸ਼ਹਾਲੀ ਕਿਵੇਂ ਆਉਂਦੀ। ਇਸੇ ਤਰ੍ਹਾਂ ਦੇ ਬਿਆਨ ਰਵਨੀਤ ਬਿੱਟੂ ਦੇ ਰਹੇ ਅੱਜ ਕੱਲ, ਕਹਿੰਦੇ ਵੀ ਹੁਣ ਮੋਦੀ ਸਾਹਿਬ ਨੇ ਆਉਣਾ ਇਲੈਕਸ਼ਨਾਂ ਦੇ ਕਰਕੇ ਇੱਥੇ ਰੈਲੀ ਅਸੀਂ ਰੱਖਣੀ ਆ ਤੇ ਭਰਵਾਂ ਸਵਾਗਤ ਉਹਨਾਂ ਦਾ ਕਰਨਾ, ਫੇਰ ਦੇਖਿਓ ਉਹਨਾਂ ਨੇ ਜਿਹੜੇ ਖਜ਼ਾਨੇ ਦੇ ਮੂੰਹ ਆ ਉਹ ਪੰਜਾਬ ਵਾਸਤੇ ਖੋਲ ਦੇਣੇ। ਏਦਾਂ ਦੀਆਂ ਹੀ ਗੱਲਾਂ ਸੁਨੀਲ ਜਾਖੜ ਕਰ ਰਹੇ ਆ। ਪਰ ਸਵਾਲ ਇਹ ਹੈ ਵੀ ਕੀ ਇੱਕ ਪ੍ਰਧਾਨ ਮੰਤਰੀ ਜਿਹੜਾ ਉਹ ਕਿਸੇ ਸੂਬੇ ਦੇ ਨਾਲ ਵਿਤਕਰਾ ਕਰ ਸਕਦਾ ਵੀ ਇਸ ਸੂਬੇ ਚੋਂ ਮੈਨੂੰ ਵੋਟਾਂ ਘੱਟ ਪੈਂਦੀਆਂ ਜਾਂ ਸੰਸਦ ਦੇ ਵਿੱਚ ਮੇਰੀ ਪਾਰਟੀ ਦੇ ਨੁਮਾਇੰਦੇ ਇਸ ਸੂਬੇ ਚੋਂ ਘੱਟ ਆਉਂਦੇ ਆ?
ਦੇਖੋ, ਦੋ ਇਹਦੇ ਪਹਿਲੂ ਨੇ। ਪਹਿਲੀ ਗੱਲ ਤਾਂ ਹੈਗੀ ਹੈ ਕਿ ਜਿਵੇਂ ਤਿੰਨਾਂ ਲੀਡਰਾਂ ਦੇ ਬਿਆਨ ਆਉਂਦੇ ਨੇ, ਇਹਨੂੰ ਚਲੋ ਅਸੀਂ ਐਂ ਮੰਨਦੇ ਹਾਂ। ਪਹਿਲਾਂ ਤਾਂ ਤਾਂ ਇਦਾਂ ਮੰਨ ਲੈਂਦੇ ਹਾਂ ਵੀ ਚਲੋ ਉਹ ਕਹਿੰਦੇ ਨੇ ਕਿ ਸਾਨੂੰ ਵੋਟਾਂ ਜਦੋਂ ਪਾਓਗੇ ਫਿਰ ਦੇਖਿਓ ਕਿੰਨੇ ਮਾਇਆ ਦੇ ਅੰਬਾਰ ਲੱਗਦੇ। ਪਰ ਸਵਾਲ ਤਾਂ ਇਹ ਆ ਭਾਈ ਸਾਹਿਬ ਕਿ ਦੋ ਹਜ਼ਾਰ ਚੌਦਾਂ ਦੇ ਵਿੱਚ ਅ ਪੰਜਾਬੀਆਂ ਨੇ ਅਕਾਲੀ ਦਲ ਤੇ ਬੀਜੇਪੀ ਦਾ ਗੱਠਜੋੜ ਸੀਗਾ, ਉਦੋਂ ਸੱਤ ਕੁ ਸੀਟਾਂ ਦਿੱਤੀਆਂ ਸੀਗੀਆਂ ਦੋਹਾਂ ਦੇ ਦੋਹਾਂ ਨੂੰ, ਅਹ ਮਤਲਬ ਤੇਰਾਂ ਦੇ ਵਿੱਚੋਂ ਸੱਤ ਸੀਟਾਂ ਦਿੱਤੀਆਂ ਸੀਗੀਆਂ। ਤੇ ਉਦੋਂ ਅਕਾਲੀ ਦਲ ਦੀ ਸੱਤਾ ਸੀਗੀ ਤੇ ਇੱਧਰ ਜਿਹੜਾ ਬੀਜੇਪੀ ਉਹਦੇ ਵਿੱਚ ਸ਼ਾਮਲ ਸੀਗੀ। ਉਦੋਂ ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਸੀ ਟਰੱਕ ਭਰ ਕੇ ਆਇਆ ਕਰਨਗੇ, ਤੁਹਾਨੂੰ ਯਾਦ ਹੋਣਾ ਆ।
ਜੀ ਜੀ
ਮਤਲਬ ਜਾਖੜ ਨਾਲੋਂ, ਗੁਰਦਾ ਇਹਦੇ ਨਾਲੋਂ, ਹੰਸਰਾਜ ਨਾਲੋਂ ਤੇ ਬਿੱਟੂ ਨਾਲੋਂ ਵੱਧ ਕੇ ਕਿਹਾ ਸੀ ਵੀ ਟਰੱਕ ਭਰ ਕੇ ਆਉਣਗੇ।
ਹੂੰ
ਹੋਇਆ ਕੀ ਕਿ ਪ੍ਰਕਾਸ਼ ਸਿੰਘ ਬਾਦਲ ਨੂੰ ਹੀ ਮਿਲਣ ਲਈ ਇਜਾਜ਼ਤ ਲੈਣੀ ਪੈਂਦੀ ਸੀਗੀ ਵੀ ਮੋਦੀ ਜੀ ਨੇ ਕਿਹਾ ਵੀ ਹਾਲੇ ਨਹੀਂ ਤੁਹਾਨੂੰ ਮਿਲਣਾ ਹੈਗਾ। ਅੱਕ ਕੇ ਪ੍ਰਕਾਸ਼ ਸਿੰਘ ਬਾਦਲ ਨੂੰ ਕਹਿਣਾ ਪਿਆ ਕਿ ਇਦੋਂ ਚੰਗਾ ਤਾਂ ਕਿਤੇ ਮਨਮੋਹਨ ਸਿੰਘ ਸੀਗਾ ਵੀ ਜਦੋਂ ਵੀ ਮੈਂ ਜਾਂਦਾ ਸੀਗਾ ਝੱਟ ਮੈਨੂੰ ਬੁਲਾ ਕੇ ਮੈਨੂੰ ਪੁੱਛਦਾ ਸੀ ਵੀ ਬਾਦਲ ਸਾਹਿਬ ਪੰਜਾਬ ਦਾ ਕੋਈ ਹੋਰ ਕੰਮ ਹੈ ਤਾਂ ਦੱਸੋ। ਇਹ ਔਨ the record ਹੈ, ਇਹ ਪ੍ਰਕਾਸ਼ ਸਿੰਘ ਬਾਦਲ ਨੇ ਅੱਕ ਕੇ ਸਟੇਟਮੈਂਟ ਜਿਹੜੀ ਦਿੱਤੀ ਆ ਔਨ the record ਹੈ। ਹੁਣ ਸਵਾਲ ਹੈ ਕਿ ਤੁਸੀਂ ਪ੍ਰਕਾਸ਼ ਸਿੰਘ ਬਾਦਲ ਜਿੰਨੇ ਤਾਂ ਸਿਆਸੀ ਕੱਦ ਦੇ ਲੀਡਰ ਹੈ ਨਹੀਂਗੇ, ਤੇ ਤੁਸੀਂ ਜਿਹੜਾ ਕਹਿੰਦੇ ਹੋ ਵੀ ਮੋਦੀ ਦੀ ਗਰੰਟੀ ਦਿੰਦੇ ਹੋ, ਦੂਜੇ ਪਾਸੇ ਮੋਦੀ ਤਾਂ ਉੱਥੇ ਨਹੀਂ ਗਰੰਟੀ ਦੇ ਸਕਿਆ, ਆਪਣੇ ਗੁਜਰਾਤ 'ਚ ਨਹੀਂ ਦੇ ਸਕਿਆ। ਹਾਲੇ ਉਹਨਾਂ ਦੇ ਗੁਜਰਾਤ ਦੇ ਵਿੱਚ ਇਹ ਹਾਲਤ ਹੈ, ਕਈ ਥਾਵਾਂ ਉੱਤੇ ਸਕੂਲ ਜਾਣ ਲਈ ਨਦੀ ਪਾਰ ਕਰਕੇ ਜਾਣਾ ਪੈਂਦਾ ਜਵਾਕਾਂ ਨੂੰ, ਪੁਲ ਉੱਥੇ ਢਹਿ ਜਾਂਦੇ ਹੈਗੇ ਨੇ, ਉੱਥੇ ਦੀ ਛਾੜਾ ਜਾਤੀ ਹੈ, ਉਹ ਘਾਹ ਖਾ ਕੇ ਗੁਜ਼ਾਰਾ ਕਰਦੀ ਹੈ। ਫਿਰ ਵਾਰਾਣਸੀ ਆ ਜਾਂਦੀ ਹੈ ਜਿੱਥੋਂ ਇਲੈਕਸ਼ਨ ਲੜਦੇ ਨੇ ਯੂਪੀ ਦੇ ਵਿੱਚ। ਵਾਰਾਣਸੀ ਦੀ ਹਾਲੇ ਤੱਕ ਹਾਲਤ, ਖੁਦ ਸ਼ਹਿਰ ਦੀ ਹਾਲਤ ਕਰਾਂ, ਭਾਰਤ ਦੇ ਸਭ ਤੋਂ ਭੈੜੇ ਸ਼ਹਿਰਾਂ ਦੇ ਵਿੱਚੋਂ ਇੱਕ ਵਾਰਾਣਸੀ ਹੈ। ਦੋ ਤੀਜੀ ਵਾਰ ਹੁਣ ਚੋਣ ਲੜ ਰਹੇ ਨੇ ਜਨਾਬ, ਅਜੇ ਤੱਕ ਉਹਦੀ ਹਾਲਤ ਨਹੀਂ ਵਧੀਆ ਬਣੀ ਹੈਗੀ। ਯੂਪੀ ਦੇ ਵਿੱਚ ਜਿਹੜਾ ਸਫਾਈ ਦੇ ਪੱਖੋਂ, ਈਵਨ ਗਰੀਬੀ ਪੱਖੋਂ ਵੀ, ਇਹ ਤਾਂ ਮਨਰੇਗਾ ਦੇ ਵਿੱਚ ਜਿਹੜਾ ਸਭ ਤੋਂ ਵੱਡੇ ਜਿਹੜੀ ਉਹ ਹੁੰਦੀ ਹੈ ਘਪਲੇ ਹੋਏ ਆ ਉਸ ਇਲਾਕੇ 'ਚ ਹੋਏ ਨੇ।
ਸਫਾਈ ਦੇ ਪੱਖੋਂ।
ਇਸੇ ਤਰ੍ਹਾਂ ਮਜ਼ਦੂਰਾਂ ਨਾਲ ਜਿਹੜਾ ਹੈਗਾ ਕਿ ਕਈ ਸਾਰੇ ਘਟਾਲੇ ਹੋਏ ਨੇ ਉੱਥੋਂ ਹੋਏ ਨੇ। ਉਹਨੇ ਪਿੱਛੇ ਜੇ ਸੁਪ੍ਰਿਆ ਸ਼ਰਮਾ ਨੇ ਰਿਪੋਰਟ ਕੱਢੀ ਸੀਗੀ। ਤੇ ਜਿਹੜੀ ਮੋਸਟ ਜਿਹੜੀ ਉੱਥੇ ਕਰਪਸ਼ਨ ਹੈ ਯੂਪੀ ਦੇ ਵਿੱਚ, ਯੂਪੀ ਦੀ ਜਿਹੜੀ ਹਾਲਤ ਹੈਗੀ ਆ ਉਹ ਭੈੜੀ ਉੱਥੇ ਹੈਗੀ ਹੈ। ਤੇ ਇਸ ਕਰਕੇ ਹੁਣ ਸਵਾਲ ਹੈ ਕਿ ਪੰਜਾਬ ਤਾਂ ਫਿਰ ਇਹਨਾਂ ਨਾਲੋਂ ਕਿਤੇ ਚੰਗਾ ਹੈਗਾ। ਤੇ ਇੱਕ ਤਾਂ ਇਹ ਪਹਿਲੂ ਹੈਗਾ ਵੀ ਜਿਹੜਾ ਤੁਸੀਂ ਕਹਿੰਦੇ ਹੋ ਜੀ ਜੇ ਵੋਟ ਪਾ ਲਓਗੇ ਤਾਂ ਉਹਨਾਂ ਦਾ ਸਾਡਾ ਰਾਜ ਪੰਜਾਬ ਚ ਆਜੂ, ਅਸੀਂ ਫੱਟੇ ਚੱਕ ਦਾਂਗੇ। ਪਰ ਸਵਾਲ ਹੈ ਕਿ
ਔਰ ਹੰਸਰਾਜ ਹੰਸ ਬਿਲਕੁਲ ਇਸੇ ਤਰ੍ਹਾਂ ਹੀ ਕਹਿ ਰਹੇ ਸੀਗੇ, ਕਹਿੰਦੇ ਵੀ ਦੇਖੋ ਪੰਜਾਬ ਨਾਲ ਤੇ ਆ ਵੀ ਨਹੀਂ ਹੋਇਆ, ਆ ਵੀ ਨਹੀਂ ਹੋਇਆ, ਹਰਿਆਣੇ ਚ ਆਹ ਹੋ ਗਿਆ, ਯੂਪੀ ਚ ਆਹ ਹੋ ਗਿਆ, ਵੀ ਤੁਸੀਂ ਕਹਿੰਦੇ ਪਿਆਰ ਹੀ ਨਹੀਂ ਕਰਦੇ ਉਸ ਲੀਡਰ ਨੂੰ, ਕਹਿੰਦੇ ਉਹ ਤੇ ਬੰਦਾ ਹੀ ਬਹੁਤ ਚੰਗਾ, ਜਿੱਦਾਂ ਉਹਨਾਂ ਦਾ ਅੰਦਾਜ਼ ਹੈਗਾ।
ਪਹਿਲੀ ਚੀਜ਼ ਤਾਂ ਹੈਗੀ ਆ, ਪਹਿਲਾ ਸਵਾਲ ਤਾਂ ਹੰਸਰਾਜ ਨੂੰ ਇਹ ਪੁੱਛਣ ਵਾਲਾ, ਹੰਸਰਾਜ ਨੂੰ ਤਾਂ ਆਪ ਸਿਆਸਤ ਦਾ ਡੱਕਾ ਨਹੀਂ ਆਉਂਦਾ ਹੈਗਾ ਵੀ ਭਾਈ ਦਸ ਸਾਲ ਹਿੰਦੁਸਤਾਨ ਦੇ ਲੋਕਾਂ ਨੇ ਪਿਆਰ ਕੀਤਾ, ਹਿੰਦੁਸਤਾਨ ਦੇ ਲੋਕਾਂ ਨੂੰ ਕੀ ਦਿੱਤਾ ਪੂਰਿਆਂ ਨੂੰ? ਕਿਉਂਕਿ ਹਿੰਦੁਸਤਾਨ ਸਾਰੇ ਦੇ ਪ੍ਰਧਾਨ ਮੰਤਰੀ ਨੇ ਨਾ ਉਹ, ਉਹਦੇ ਵਿੱਚ ਮਹਿੰਗਾਈ ਤੇ ਬੇਰੁਜ਼ਗਾਰੀ ਪੰਤਾਲੀ ਸਾਲਾਂ ਦਾ ਰਿਕਾਰਡ ਤੋੜ ਗਈ ਹੈ ਤੇ ਨੌਕਰੀਆਂ ਜਿਹੜੀਆਂ ਪਹਿਲਾਂ ਨਾਲੋਂ ਚਲੀਆਂ ਗਈਆਂ ਨੇ। ਭਾਰਤ ਜਿਹੜਾ ਹੈਗਾ ਵਾ ਖੁਸ਼ਹਾਲੀ ਦੇ ਇੰਡੈਕਸ ਦੇ ਵਿੱਚੋਂ ਪਿੱਛੇ ਆ, ਬੰਗਲਾਦੇਸ਼ ਵੀ ਭਾਰਤ ਨਾਲੋਂ ਖੁਸ਼ਹਾਲੀ ਦੇ ਇੱਕ ਦੋ ਸਟੈਪ ਅੱਗੇ ਪਹੁੰਚ ਚੁੱਕਾ ਹੈਗਾ। ਤੇ ਜਿਹੜੇ ਹੋਰ ਮੁਲਕ ਨੇ, ਅੱਛਾ ਫਿਰ ਕੁਪੋਸ਼ਣ ਦੇ ਮਾਮਲੇ ਵਿੱਚ ਭਾਰਤ ਸਭ ਤੋਂ ਮੋਹਰਲੇ ਮੁਲਕਾਂ 'ਚ ਆ ਗਿਆ ਵੀ ਇੱਥੇ ਕੁਪੋਸ਼ਣ ਜ਼ਿਆਦਾ। ਪੰਜ ਸਾਲ ਦੀ ਉਮਰ ਤੱਕ ਦੇ ਜਿਹੜੇ ਬੱਚੇ ਮਰਦੇ ਨੇ ਉਹਨਾਂ ਦੀ ਗਿਣਤੀ ਵਿੱਚ ਵੀ ਭਾਰਤ ਜਿਹੜਾ ਮੋਹਰੀ ਹੈਗਾ। ਸਿਹਤ ਸੰਸਥਾਵਾਂ ਦਾ ਜਿਹੜੇ ਮੁਲਕਾਂ ਦਾ ਵਿੱਚ ਭੱਠਾ ਬੈਠਿਆ ਹੋਇਆ ਉਹਨਾਂ ਵਿੱਚ ਭਾਰਤ ਇੱਕ ਹੈ। ਇਹ ਦਸ ਸਾਲ ਦੀਆਂ ਪ੍ਰਾਪਤੀਆਂ ਨੇ। ਹੁਣ ਦੱਸੋ ਕਿ ਪੰਜਾਬ ਚ ਆ ਕੇ ਕਿਹੜੀ ਪ੍ਰਾਪਤੀ ਦਿਖਾਉਣਗੇ? ਅੱਛਾ ਨੰਬਰ ਇੱਕ। ਹੁਣ ਇਹਦਾ ਇੱਕ ਦੂਜਾ ਪਹਿਲੂ ਵੀ ਹੈ ਵੀ ਜੀ ਤੁਸੀਂ ਸਾਨੂੰ ਵੋਟ ਨਹੀਂ ਪਾਉਂਦੇ ਤਾਂ ਕਰਕੇ ਤੁਸੀਂ ਵੋਟ ਪਾਓਗੇ ਤਾਂ ਕੰਮ ਹੋ ਜਾਣਗੇ। ਇਹ ਤਾਂ ਇਹ ਤਾਂ ਨਿਰੀ ਦੁਸ਼ਮਣੀ ਵਾਲੀ ਭਾਵਨਾ ਹੋ ਜਾਂਦੀ ਹੈ, ਕਿਉਂਕਿ ਇਹ ਤੋਂ ਪਹਿਲਾਂ ਵੀ ਬੀਜੇਪੀ ਵਾਲੇ ਕਹਿੰਦੇ ਨੇ।
ਸਵਾਲ ਇਹੀ, ਮਤਲਬ ਗੱਲ ਹੀ ਇਹੀ ਹੈ ਨਾ ਵੀ ਇਹ ਤਾਂ ਦੁਸ਼ਮਣੀ ਵਾਲੀ ਗੱਲ ਹੋ ਗਈ ਵੀ ਤੁਸੀਂ ਮੈਨੂੰ ਵੋਟ ਨਹੀਂ ਪਾਈ ਤੇ ਜਾਓ, ਮੈਂ ਤੁਹਾਡੇ ਲਈ ਕੁਛ ਨਹੀਂ ਕਰਦਾ, ਜਾਓ ਜੋ ਕਰਨਾ ਕਰ ਲਓ।
ਇਹਦੇ ਮੈਂ ਦੋ ਪਹਿਲੂ ਤਾਂ ਗਿਣਾਏ ਨੇ। ਇੱਕ ਤਾਂ ਪਹਿਲੂ ਵੀ ਜਦੋਂ ਸਾਡੀ ਸਰਕਾਰ ਆਵੇਗੀ, ਮਤਲਬ ਵੀ ਇੱਕ ਤਾਂ ਚਲੋ ਅਸੀਂ ਅਸੀਂ ਆਈਂ ਮੰਨ ਕੇ ਚੱਲਦੇ ਹਾਂ ਵੀ ਅਸੀਂ ਪਹਿਲਾ ਪਹਿਲੂ ਮੰਨ ਕੇ ਚੱਲਦੇ ਹਾਂ ਵੀ ਦੇਖੋ ਸਰਕਾਰ ਨਹੀਂ ਸਾਡੀ ਹੈਗੀ, ਨਹੀਂ ਤਾਂ ਸਰਕਾਰ ਹੁੰਦੀ ਅਸੀਂ ਬਹੁਤ ਕੰਮ ਕਰਕੇ ਦਿਖਾ ਦੇਣੀ ਸੀ ਕਿ ਆਪਣੀ ਪਰਫਾਰਮੈਂਸ ਦਿਖਾ ਦੇਣੀ ਸੀ। ਤਾਂ ਸਾਡਾ ਸਵਾਲ ਇਹੀ ਹੈ ਵੀ ਹਿੰਦੁਸਤਾਨ 'ਚ ਤੁਸੀਂ ਆਪਣੀ ਪਰਫਾਰਮੈਂਸ ਦਿਖਾਉਂਦਿਆਂ ਨੂੰ ਦਸ ਸਾਲ ਹੋ ਗਏ, ਕੀ ਕੀਤਾ? ਯੂਪੀ ਦੇ ਵਿੱਚ ਕੀ ਕੀਤਾ, ਗੁਜਰਾਤ 'ਚ ਕੀ ਕੀਤਾ? ਚਲੋ ਹੁਣ ਫਿਰ ਜਿਹੜਾ ਆਹ ਐਂਗਲ ਆ ਦੂਜਾ, ਉਹ ਹੈਗਾ ਦੁਸ਼ਮਣੀ ਵਾਲਾ ਐਂਗਲ, ਜਿਵੇਂ ਕਿ ਬੀਜੇਪੀ ਕਈ ਹੋਰ ਸੂਬਿਆਂ 'ਚ ਵੀ ਕਹਿੰਦੇ ਆ ਵੀ ਡਬਲ ਇੰਜਨ ਵਾਲੀ ਸਰਕਾਰ ਬਣਾਓ ਤਾਂ ਵਿਕਾਸ ਹੋਊ। ਇਹਦਾ ਮਤਲਬ ਇਹ ਹੈਗਾ ਵੀ ਜਿਹੜੇ ਸੂਬਿਆਂ 'ਚ ਵੀ ਨਾਨ ਬੀਜੇਪੀ ਸਰਕਾਰ ਆ ਉੱਥੇ ਤੁਸੀਂ ਕੰਮ ਨਹੀਂ ਕਰਨਾ ਚਾਹੋਗੇ, ਉੱਥੇ ਸੈਂਟਰ ਤੁਹਾਡੀ ਸੈਂਟਰ ਮਦਦ ਨਹੀਂ ਕਰੂਗਾ। ਇਹਦਾ ਮਤਲਬ ਤੁਸੀਂ ਲੋਕਤੰਤਰ ਦੀ ਭਾਵਨਾ ਦੇ ਆਪ ਹੀ ਉਲਟ ਜਾ ਰਹੇ ਹੋ। ਜਿੱਤਣ ਤੋਂ ਬਾਅਦ ਕੋਈ ਵੀ ਪਾਰਟੀ ਦਾ ਲੀਡਰ ਹੈ, ਕੋਈ ਐਮ ਐਲ ਏ ਆ, ਕੋਈ ਐਮ ਪੀ ਆ, ਕੋਈ ਸਰਕਾਰ ਆ, ਉਹ ਉਸ ਸਾਰੇ ਸੂਬੇ ਤੇ ਮੁਲਕ ਦੀ ਜਿਹੜੀ ਹੈਗੀ ਆ ਲੀਡਰ ਹੁੰਦਾ ਹੈਗਾ, ਚਾਹੇ ਕਿਸੇ ਨੇ ਉਹਨੂੰ ਵੋਟ ਪਾਈ ਹੋਵੇ ਕਿਸੇ ਨੇ ਨਹੀਂ। ਉਦਾਹਰਨ ਦੇ ਤੌਰ ਤੇ ਤੁਹਾਡੇ ਹਲਕੇ ਦਾ ਐਮ ਐਲ ਏ ਆ, ਉਹ ਉਹਨੇ ਮਤਲਬ ਡੇਢ ਲੱਖ ਦੇ ਵਿੱਚੋਂ ਉਹ ਵੋਟਾਂ ਜੇ ਲੈ ਕੇ ਜਿੱਤ ਗਿਆ। ਮੰਨ ਲਓ ਕਿ ਚਾਲੀ ਪੰਜਾਹ ਹਜ਼ਾਰ ਨੇ ਉਹਨੂੰ ਵੋਟ ਨਹੀਂ ਪਾਈ, ਉਹਨੇ ਚਾਲੀ ਪੰਜਾਹ ਹਜ਼ਾਰ ਦਾ ਵੀ ਕੰਮ ਕਰਨਾ ਹੁੰਦਾ ਹੈ। ਕਨਸਟੀਟਿਊਸ਼ਨ ਤੇ ਲੋਕਤੰਤਰ ਦੀ ਭਾਵਨਾ ਇਹ ਕਹਿੰਦੀ, ਜੇ ਤੁਸੀਂ ਕਹੋਗੇ ਕਿ ਜੀ ਅਸੀਂ ਇਹ ਸੂਬੇ ਦਾ ਕੰਮ ਤਾਂ ਨਹੀਂ ਕਰਨਾ, ਇਹ ਵੋਟ ਨਹੀਂ ਪਾਉਂਦੇ, ਤਾਂ ਇਹ ਤਾਂ ਤੁਸੀਂ ਸ਼ਰੇਆਮ ਜਿਹੜਾ ਲੋਕਤੰਤਰ ਨਹੀਂ, ਇਹ ਤਾਂ ਤੁਹਾਡੀ ਤਾਨਾਸ਼ਾਹੀ ਆ। ਤੇ ਜਦੋਂ ਇਹ ਲੀਡਰ ਕਹਿੰਦੇ ਨੇ ਜੀ ਤੁਸੀਂ ਵੋਟਾਂ ਤਾਂ ਪਾਉਂਦੇ ਨਹੀਂ, ਕੰਮ ਤਾਂ ਨਹੀਂ ਹੁੰਦਾ, ਇਹਦਾ ਮਤਲਬ ਫਿਰ ਇਹੀ ਆ ਵੀ ਤੁਸੀਂ ਭਾਈ ਲੀਡਰਾਂ ਵਾਲੇ ਗੁਣ ਨਹੀਂ ਤੁਹਾਡੇ, ਤੁਸੀਂ ਤਾਂ ਦੁਸ਼ਮਣ ਹੋ। ਫਿਰ ਦੁਸ਼ਮਣਾਂ ਨੂੰ ਲੋਕ ਵੀ ਉਸੇ ਤਰ੍ਹਾਂ ਹੀ ਦੇਖਦੇ ਨੇ, ਜਦੋਂ ਲੀਡਰ ਮੰਨ ਹੀ ਲੈਂਦੇ ਨੇ ਆਵਾਮ ਸਾਡੀ ਦੁਸ਼ਮਣ ਹੈ, ਫਿਰ ਆਵਾਮ ਵੀ ਆਪਣਾ ਹਿਸਾਬ ਕਿਤਾਬ ਕਰਨ ਲੱਗੇ ਟਾਈਮ ਨਹੀਂ ਲਾਉਂਦੀ।
ਇੱਕ ਨਾ ਪੰਜਾਬੀ ਦਾ ਮੁਹਾਵਰਾ, ਜਿਹੋ ਜੀ ਕੋਕੋ ਉਹੋ ਜਿਹੇ ਕੋਕੋ ਦੇ ਬੱਚੇ। ਜਦੋਂ ਹੰਸਰਾਜ ਹੰਸ ਗਿਣਾ ਰਹੇ ਸੀ ਨਾ ਵੀ ਹਰਿਆਣਾ ਚ ਆਹ ਹੋ ਗਿਆ, ਯੂਪੀ ਚ ਆਹ ਹੋ ਗਿਆ ਤੇ ਪੰਜਾਬ ਪਿੱਛੇ ਰਹਿ ਗਿਆ, ਇਸੇ ਤਰ੍ਹਾਂ ਹੀ ਪ੍ਰਧਾਨ ਮੰਤਰੀ ਦੇ ਉੱਤੇ ਵੀ ਇਹ ਦੋਸ਼ ਲੱਗਦੇ ਰਹਿੰਦੇ ਆ ਵੀ ਪ੍ਰਧਾਨ ਮੰਤਰੀ ਵੀ ਕਿਸੇ ਵੇਲੇ ਜਿਹੜਾ ਵਾ ਉਹ ਜ਼ਿਆਦਾ ਹੀ ਗੱਲਾਂ ਕਰ ਜਾਂਦੇ ਆ, ਉਹ ਝੂਠ ਦੇ ਦਾਇਰੇ 'ਚ ਆ ਜਾਂਦੀਆਂ ਗੱਲਾਂ।
ਝੂਠ ਦੇ ਦਾਇਰੇ 'ਚ ਨਹੀਂ ਆਉਂਦੀਆਂ ਇਕੱਲੇ, ਝੂਠ ਤੋਂ ਬਿਨਾਂ ਮਕਾਰੀ ਦੇ ਦਾਇਰੇ 'ਚ ਵੀ ਆਉਂਦੀਆਂ ਨੇ, ਬੇਈਮਾਨੀ ਦੇ ਦਾਇਰੇ 'ਚ ਵੀ ਆਉਂਦੀਆਂ। ਪ੍ਰਧਾਨ ਮੰਤਰੀ ਲਗਾਤਾਰ ਦੋ ਤਿੰਨ ਦਿਨ ਤੋਂ ਝੂਠ ਬੋਲ ਰਹੇ ਨੇ। ਕੱਲ੍ਹ ਉਹਨਾਂ ਨੇ ਇੱਕ ਹੋਰ ਝੂਠ ਬੋਲਿਆ, ਉਹ ਕਹਿੰਦੇ ਕਿ ਜਿਹੜਾ ਕਾਂਗਰਸ ਰਿਜ਼ਰਵੇਸ਼ਨ ਖਤਮ ਕਰਕੇ ਮੁਸਲਮਾਨਾਂ ਨੂੰ ਦਊਗੀ, ਦਲਿਤਾਂ ਦੀ ਖਤਮ ਕਰਕੇ। ਪਹਿਲੀ ਗੱਲ ਤਾਂ ਇਹ ਹੈ ਕਿ ਕਾਂਗਰਸ ਨੇ ਜੇ ਮੈਨੀਫੈਸਟੋ 'ਚ ਲਿਖਿਆ ਹੀ ਨਹੀਂ ਹੋਇਆ ਕਿਤੇ। ਅੜਤਾਲੀ ਸਫ਼ੇ ਦਾ ਮੈਨੀਫੈਸਟੋ ਆਨਲਾਈਨ ਉੱਤੇ ਮਿਲ ਜਾਂਦਾ, ਆਰਾਮ ਨਾਲ ਮਿਲ ਜਾਂਦਾ, ਹਿੰਦੀ ਅੰਗਰੇਜ਼ੀ 'ਚ ਮਿਲ ਜਾਂਦਾ, ਸ਼ਾਇਦ ਹੋਰ ਵੀ ਭਾਸ਼ਾ 'ਚ ਕਿਸੇ 'ਚ ਮਿਲ ਜਾਂਦਾ ਉਹ ਮੈਂ ਕਿਉਂਕਿ ਮੈਂ ਅੰਗਰੇਜ਼ੀ 'ਚ ਪੜ੍ਹਿਆ ਵਾ। ਅੜਤਾਲੀ ਸਫ਼ੇ ਦਾ ਮੈਨੀਫੈਸਟੋ, ਉਹਦੇ ਵਿੱਚ ਕਿਤੇ ਇਹੋ ਜਿਹੀ ਗੱਲ ਨਹੀਂ ਲਿਖੀ ਹੋਈ। ਸਗੋਂ ਕਾਂਗਰਸ ਜਾਤੀ ਆਧਾਰਿਤ ਜਨਗਣਨਾ ਕਰਨ ਦੇ ਪੱਖ ਵਿੱਚ ਆ, ਜਿਹਤੋਂ ਬੀਜੇਪੀ ਟਲਦੀ ਰਹੀ ਆ। ਦੂਜਾ ਮਸਲਾ ਇਹ ਹੈਗਾ, ਇਹ ਫਿਰ ਉਹ ਕਹਿੰਦੇ ਕਿ ਦੇਖੋ ਜੀ, ਜੇ ਕਿਸੇ ਕੋਲ ਦੋ ਘਰ ਹੈਗੇ ਨੇ, ਮੰਨ ਲਓ ਕਿ ਇੱਕ ਪਿੰਡ ਦੇ ਵਿੱਚ ਆ, ਇੱਕ ਤੁਹਾਡਾ ਤੁਸੀਂ ਸ਼ਹਿਰ 'ਚ ਫਲੈਟ ਲੈ ਲਿਆ, ਤਾਂ ਤੁਹਾਡੇ ਕੋਲੋਂ ਇੱਕ ਘਰ ਖੋਹ ਕੇ ਜਿਹੜਾ ਹੈਗਾ ਉਹ ਹੋਰ ਲੋਕਾਂ 'ਚ ਵੰਡ ਦੂਗੀ ਕਾਂਗਰਸ ਪਾਰਟੀ। ਉਹਨਾਂ ਦੇ ਮੈਨੀਫੈਸਟੋ 'ਚ ਲਿਖਿਆ ਹੋਇਆ, ਉਹ ਵੀ ਕਿਤੇ ਨਹੀਂ ਲਿਖਿਆ ਹੋਇਆ, ਉਹ ਵੀ ਇੱਕ ਝੂਠ ਬੋਲਿਆ ਪ੍ਰਧਾਨ ਮੰਤਰੀ ਨੇ। ਦੂਜੇ ਪਾਸੇ ਝੂਠ ਬੋਲ ਹੀ ਨਹੀਂ ਰਹੇ, ਨਫ਼ਰਤ ਵੀ ਸਿਖਾ ਰਹੇ ਨੇ ਵੀ ਫਲਾਨਾ ਦਲਿਤ ਭਾਈਚਾਰਾ ਜਾਂ ਪੇਂਡੂ ਭਾਈਚਾਰਾ ਉਹ ਮੁਸਲਮਾਨ ਭਾਈਚਾਰੇ ਨਾਲ ਨਫ਼ਰਤ ਕਰੇ, ਮਤਲਬ ਹਿੰਦੂ ਹਿੰਦੂ ਔਰਤਾਂ ਮੁਸਲਮਾਨ ਔਰਤਾਂ ਨਾਲ ਨਫ਼ਰਤ ਕਰ, ਜਿਹੜੀ ਉਹ ਮੰਗਲ ਸੂਤਰ ਵਾਲੀ ਗੱਲ ਕੀਤੀ ਆ। ਇਹਦੇ ਉੱਤੇ ਹੁਣ ਸਵਾਲ ਇਹ ਹੈਗਾ ਵੀ ਚੋਣ ਕਮਿਸ਼ਨ ਕੀ ਕਰਦਾ? ਚੋਣ ਕਮਿਸ਼ਨ ਦਾ ਤਾਂ ਕਹਿਣਾ ਸੀ ਵੀ ਭਾਈ ਨਫ਼ਰਤੀ ਭਾਸ਼ਣ ਨਹੀਂ ਹੋਣੇ, ਫਲਾਨਾ ਨਹੀਂ ਹੋਣਾ, ਢਿੰਗੜਾ ਨਹੀਂ ਹੋਣਾ। ਅੱਛਾ, ਹਰ ਭਾਸ਼ਣ ਦੇ ਵਿੱਚ ਜੈ ਸ਼੍ਰੀ ਰਾਮ, ਬਜਰੰਗ ਬਲੀ, ਫਲਾਨਾ ਢਿੰਗੜਾ ਇਹ ਬੋਲਿਆ ਜਾਂਦਾ ਹੈ। ਚੋਣਾਂ ਵਿੱਚ ਤੁਸੀਂ ਕੋਈ ਵੀ ਧਾਰਮਿਕ ਨਾਰਾ ਨਹੀਂ ਲਾ ਸਕਦੇ, ਇਹ ਤੁਸੀਂ ਇਹ ਚੋਣ ਜਾਬਤੇ ਦੀ ਉਲੰਘਣਾ ਹੈਗੀ ਆ। ਅੱਛਾ, ਜੇ ਜੈ ਭਵਾਨੀ ਜਿਹੜਾ ਹੈਗਾ ਊਧਵ ਠਾਕਰੇ ਕਹਤਾ, ਉਹਨੂੰ ਤਾਂ ਨੋਟਿਸ ਭੇਜ ਦਿੱਤਾ,
ਹਾਂ, ਉਹਨਾਂ ਨੂੰ, ਹਾਂ ਮੈਂ ਵੀ ਉਹੀ ਗੱਲ ਕਰਨ ਲੱਗਾ ਸੀ, ਉਹਨੂੰ ਨੋਟਿਸ ਭੇਜ ਦਿੱਤਾ ਉਹਨਾਂ ਨੂੰ ਵੀ ਤੁਸੀਂ ਇਹ ਜਿਹੜਾ ਸ਼ਬਦ ਹੈ ਇਹਨੂੰ ਹਟਾ ਲਓ।
ਹਾਂ ਉਹ ਹਟਾ ਲਓ। ਅਮਿਤ ਸ਼ਾਹ ਆਏ ਦਿਨ, ਅਮਿਤ ਸ਼ਾਹ ਨੇ ਇੱਥੇ ਹੀ ਨਹੀਂ ਕਿਹਾ, ਅਮਿਤ ਸ਼ਾਹ ਨੇ ਇਹ ਤੋਂ ਵੱਧ ਕੇ ਕਿਹਾ ਜੇ ਸਾਨੂੰ ਵੋਟ ਪਾਓਗੇ ਤਾਂ ਰਾਮ ਮੰਦਿਰ ਦੀ ਫ੍ਰੀ ਯਾਤਰਾ ਕਰਾਵਾਂਗੇ। ਇਹ ਕੀ ਹੈ ਬਈ?
ਹੂੰ
ਇਹ ਧਾਰਮਿਕ ਪੱਤਾ ਹੀ ਹੈ। ਤੇ ਗਿਰੀਰਾਜ ਸਿੰਘ ਸ਼ਰੇਆਮ ਕਹਿ ਰਿਹਾ ਬਿਹਾਰ ਵਾਲਾ ਕਿ ਜੇਕਰ ਕਿ ਐਂਟੀ ਨੈਸ਼ਨਲ ਤੇ ਪਾਕਿਸਤਾਨੀਆਂ ਨੂੰ ਵੋਟ ਨਾ ਪਾਓ, ਨਾ ਤਾਂ ਅਸੀਂ ਵੋਟ ਲੈਣ ਨਹੀਂ ਜਾਵਾਂਗੇ। ਸਿੱਧੇ ਟਾਰਗੇਟ ਮੁਸਲਮਾਨ ਭਾਈਚਾਰੇ ਨੂੰ ਆ। ਇੱਥੇ ਤੱਕ ਨਹੀਂ, ਹੋਰ ਵੀ ਇਦੋਂ ਦਿਖਾ ਦਿੰਦਾ।
ਇਹੀ ਗਿਰੀਰਾਜ ਸਿੰਘ ਜਿਹੜਾ ਕਿ ਸੈਂਟਰ ਮਿਨਿਸਟਰ ਵੀ ਰਹਿ ਚੁੱਕਾ, ਉਹਦਾ ਇਦੋਂ ਪਹਿਲਾਂ ਬਿਆਨ ਸੀਗਾ ਕਿ ਜੇ ਅਸੀਂ ਆਪਣੀ ਆਈ ਤੇ ਆ ਗਏ ਤਾਂ ਮੁਸਲਮਾਨਾਂ ਨੂੰ ਢਾਈ ਗਜ ਜਗ੍ਹਾ ਨਹੀਂ ਮਿਲਣੀ, ਸ਼ਰੇਆਮ ਨਾਂ ਲੈ ਕੇ, ਤੇ ਉਹਨਾਂ ਨੂੰ ਟਿਕਟਾਂ ਨਾਲ ਨਵਾਜਿਆ ਵੀ ਗਿਆ। ਔਰ ਸਵਾਲ ਹੈ ਕਿ ਨਵਾਜਿਆ ਜਾਏਗਾ ਜਦੋਂ ਪ੍ਰਧਾਨ ਮੰਤਰੀ ਖੁਦ ਮੁਸਲਮਾਨ ਮੁਸਲਮਾਨ ਕਰੀ ਜਾ ਰਿਹਾ ਹੈਗਾ। ਪਰ ਇਸ ਹਾਲਤ ਵਿੱਚ ਮੁਲਕ ਦੀਆਂ ਸੰਸਥਾਵਾਂ ਕੀ ਆ, ਇੱਕ ਹਜ਼ਾਰ ਦੇ ਕਰੀਬ ਕੇਸ ਰਿਪੋਰਟ ਸ਼ਿਕਾਇਤਾਂ ਦਰਜ ਹੋ ਚੁੱਕੀਆਂ ਨੇ ਪ੍ਰਧਾਨ ਮੰਤਰੀ ਦੇ ਖਿਲਾਫ। ਇੱਕ ਹਜ਼ਾਰ ਨਾਗਰਿਕਾਂ ਨੇ ਸ਼ਿਕਾਇਤ ਦਰਜ ਕਰਵਾਈ ਹੈ ਲਿਖ ਲਿਖਤੀ ਰੂਪ ਵਿੱਚ, ਪਰ ਚੋਣ ਕਮਿਸ਼ਨ ਹਾਲੇ ਸੁੱਤਾ ਪਿਆ ਸੁੱਤਾ ਪਿਆ ਡਰ ਰਿਹਾ ਜਾਂ ਹਿੰਮਤ ਨਹੀਂ ਹੈਗੀ ਜਾਂ ਕੀ ਕਾਰਨ ਹੈ, ਇਹ ਚੋਣ ਕਮਿਸ਼ਨ ਨੇ ਅਜੇ ਤੱਕ ਦੱਸਿਆ ਜੀ।
ਇੱਕ ਵਾਰੀ ਨਾ ਭਾਸ਼ਣ ਕਰ ਰਹੇ ਸੀਗੇ, ਤਕਰੀਰ ਕਰ ਰਹੇ ਸੀਗੇ ਅਮਿਤ ਸ਼ਾਹ, ਉਹ ਕਹਿੰਦੇ ਵੀ ਸਾਡੇ I T cell ਨੇ ਲੱਖਾਂ ਹਜ਼ਾਰਾਂ ਯੂਜ਼ਰਸ ਦਾ ਜਿਹੜਾ WhatsApp group ਬਣਾ ਲਿਆ, ਕਹਿੰਦੇ ਉਹਦੇ 'ਚ ਅਸੀਂ ਜਿਹੜਾ ਵੀ ਮੈਸੇਜ ਪਾਈਏ, ਸੱਚਾ ਹੋਵੇ ਭਾਵੇਂ ਉਹਨਾਂ ਜ਼ੋਰ ਦੇ ਕੇ ਕਿਹਾ ਝੂਠਾ ਹੋਵੇ, ਕਹਿੰਦੇ ਉਹ ਲੋਕਾਂ ਤੱਕ ਅਸੀਂ ਪਹੁੰਚਾ ਹੀ ਦੇਣਾ।
ਇਹ ਦੋ ਹਜ਼ਾਰ ਅਠਾਰਾਂ ਚ ਕਿਹਾ ਸੀ ਉਹਨਾਂ ਨੇ, ਉਹਨਾਂ ਨੇ ਜਿਹੜਾ I T cell ਚ ਕੰਮ ਕਰਨ ਵਾਲੇ ਉਹਨਾਂ ਨੂੰ ਸੰਬੋਧਨ ਕਰ ਰਿਹਾ ਸੀ, ਉਹਨਾਂ ਨੂੰ ਸੂਰਮੇ ਕਿਹਾ ਸੀਗਾ ਤੇ ਹੱਲਾਸ਼ੇਰੀ ਦੇ ਰਹੇ ਸੀ ਉਦੋਂ ਕਿ ਭਾਈ ਤੁਸੀਂ ਇਹ ਕੰਮ ਕਰੋ, ਤੁਸੀਂ ਮਤਲਬ ਇਹ ਤੁਸੀਂ ਸਾਡੇ ਸੂਰਮੇ ਹੈਗੇ ਹੋ। ਕਿਉਂਕਿ ਹੁਣ WhatsApp university ਚੱਲਦੀ ਆ, ਉਹਦੇ ਵਿੱਚ ਹੁੰਦਾ ਕੀ ਹੈ ਕਿ WhatsApp ਇੱਕ ਇਹੋ ਜਿਹਾ ਵਾ, ਮੰਨ ਲਓ ਇੱਥੇ ਖਬਰਾਂ ਵਿੱਚ ਮੈਂ ਕੁਝ ਗਲਤ ਬੋਲਤਾ ਜਾਂ ਤੁਸੀਂ ਕੁਝ ਗਲਤ ਬੋਲਤਾ, ਸਾਡੇ ਵਿਰੁੱਧ ਐਫ ਆਈ ਆਰ ਦਰਜ ਹੋ ਜਾਊਗੀ।
ਬਿਲਕੁਲ
ਤੇ WhatsApp ਪਤਾ ਹੀ ਨਹੀਂ ਲੱਗਦਾ ਵੀ ਕਿੱਥੋਂ ਮੈਸੇਜ ਆਇਆ ਕਿੱਥੋਂ ਨਹੀਂ ਆਇਆ ਹੈਗਾ। ਵੀ ਮੰਨ ਲਓ ਕਿ ਤੁਸੀਂ ਮੈਨੂੰ ਕੀਤਾ, ਮੈਂ ਕਿਹਾ ਮੈਂ ਤੁਹਾਨੂੰ ਕਹਾਂਗਾ ਵੀ ਯਾਰ ਇਹ ਤਾਂ ਗਲਤ ਹੈ, ਤੇ ਤੁਸੀਂ ਕਹੋਗੇ ਅੱਛਾ ਮੈਨੂੰ ਕਿਤੋਂ ਹੋਰ ਆਇਆ ਸੀ, ਹੁਣ ਕਿਸੇ ਹੋਰ ਤੋਂ ਪੁੱਛੋਗੇ ਉਹਨੂੰ ਕਿਸੇ ਹੋਰ ਆਇਆ ਹੋਣਾ। ਸੋ ਇਹ ਜਿਹੜਾ ਇੱਕ ਨਾ ਚੇਨ ਆ WhatsApp ਰਾਹੀਂ ਜਿਹੜਾ ਬੀਜੇਪੀ ਦੇ ਨੇ ਘੱਟੋ ਘੱਟ ਮੋਟੇ ਤੌਰ ਤੇ ਮੰਨਿਆ ਜਾਂਦਾ ਕਿ ਦਸ ਪੰਦਰਾਂ ਹਜ਼ਾਰ ਬੰਦਾ ਆਪਣਾ ਇਸ ਤਰ੍ਹਾਂ ਕੰਮ ਲਈ ਰੱਖਿਆ ਹੋਇਆ ਜਿਹੜਾ ਇਹੀ ਕੰਮ ਕਰਦਾ। ਅੱਛਾ, ਫਿਰ ਇਸੇ ਤਰ੍ਹਾਂ ਦੇ ਯੂਟਿਊਬਰ ਬਣਾ ਲਏ ਜਿਨ੍ਹਾਂ ਨੂੰ ਖੁਦ ਪ੍ਰਧਾਨ ਮੰਤਰੀ ਆ ਕੇ ਮੀਟਿੰਗ ਅਟੈਂਡ ਕਰਦਾ, ਉਹਨਾਂ ਨੂੰ ਇਹ ਆਪਣੀਆਂ ਇੰਟਰਵਿਊ ਦਿੰਦਾ ਹੈਗਾ, ਉੱਥੇ ਸੰਬੋਧਨ ਕੀਤਾ, ਪਿੱਛੇ ਜੇ ਉਹਨੂੰ ਅਵਾਰਡ ਦਿੱਤੇ ਨੇ ਉਹਨਾਂ ਯੂਟਿਊਬਰਾਂ ਨੂੰ।
ਜੀ, ਯੂਟਿਊਬਰਸ ਨੂੰ ਮਿਲੇਗਾ।
ਤੇ ਹੁਣ ਹੁਣ ਮਸਲਾ ਸਵਾਲ ਇਹ ਹੈਗਾ ਵੀ ਇਹ ਸਾਰੀ ਇੱਕ ਫੋਰਸ ਹੈ ਜਿਹੜੀ ਬੀਜੇਪੀ ਦੀ ਝੂਠ ਦਾ ਕੰਮ ਕਰਦੀ ਹੈ। ਹੁਣ ਜਿਵੇਂ ਮੋਦੀ ਨੇ ਆ ਝੂਠ ਬੋਲਿਆ, ਇਹੀ ਝੂਠ ਨੂੰ ਇਹ ਹੋਰ ਤੜਕਾ ਲਾ ਲਾ ਕੇ ਪੇਸ਼ ਕਰਨਗੇ। ਹੁਣ ਚਾਹੀਦਾ ਇਹ ਹੈਗਾ ਇੱਥੇ ਇੱਥੇ ਵਿਰੋਧੀ ਤੇ ਕਾਂਗਰਸ ਪਾਰਟੀ ਦੀ ਜ਼ਿੰਮੇਵਾਰੀ ਵੱਧ ਜਾਂਦੀ ਹੈ ਵੀ ਭਾਈ ਤੁਸੀਂ ਆਪਣਾ ਮੈਨੀਫੈਸਟੋ ਸੜਕਾਂ ਤੇ ਲੈ ਆਓ ਵੀ ਤੁਹਾਡਾ ਮੈਨੀਫੈਸਟੋ ਹੈ ਕੀ ਆ। ਜੋ ਕਾਂਗਰਸ ਕੰਮ ਨਹੀਂ ਕਰ ਰਹੀ ਉਹਨੂੰ ਚਾਹੀਦਾ ਵੀ ਤੁਹਾਨੂੰ ਤਾਂ ਮੌਕਾ ਮਿਲ ਗਿਆ, ਜੇ ਜੇ ਤੁਹਾਡੇ ਮੈਨੀਫੈਸਟੋ ਬਾਰੇ ਕਹਿ ਰਿਹਾ ਝੂਠ ਬੋਲ ਰਿਹਾ ਉਹ, ਤੁਹਾਡੇ ਕੋਲ ਵਧੀਆ ਸੁਨਹਿਰੀ ਮੌਕਾ, ਲੈ ਜਾਓ ਆਪਣੇ ਸੜਕਾਂ ਦੇ ਉੱਤੇ, ਆਪਣੇ ਜਿੱਥੇ ਜਿੱਥੇ ਪ੍ਰਚਾਰ ਕਰਦੇ ਹੋ ਉੱਥੇ ਪੜ੍ਹੋ ਆਪਣਾ ਮੈਨੀਫੈਸਟੋ ਅੜਤਾਲੀ ਸਫੇ ਵੀ ਕੀ ਹੈ ਸਾਡੇ ਮੈਨੀਫੈਸਟੋ ਦੇ ਵਿੱਚ। ਬਲਕਿ ਕਾਂਗਰਸ ਪਾਰਟੀ ਨੂੰ ਇਹਦਾ ਫਾਇਦਾ ਨਹੀਂ ਲੈਣਾ ਆ ਰਿਹਾ ਮੇਰੇ ਖਿਆਲ ਦੇ ਵਿੱਚ, ਜਾਂ ਉਹਦੇ ਕੋਲ ਇੰਨੀ ਤਾਕਤ ਨਹੀਂ ਹੈਗੀ ਕਿਉਂਕਿ ਜਾਂ ਉਹ ਉਸ ਤਰ੍ਹਾਂ ਐਕਟਿਵ ਨਹੀਂ ਹੈਗੀ ਜਾਂ ਡਰੇ ਹੋਏ ਨੇ ਜੀ।
ਸਿੱਧੂ ਮੂਸੇਵਾਲਾ ਪਰਿਵਾਰ ਜਿਹੜਾ ਇਹ ਕਾਂਗਰਸੀ ਪਰਿਵਾਰ ਹੈ, ਇਹਨਾਂ ਦੇ ਘਰ ਚੋਂ ਜਿਹੜੇ ਸਿੱਧੂ ਦੇ ਮਾਤਾ ਜੀ ਆ ਉਹ ਕਾਂਗਰਸ ਦੀ ਟਿਕਟ ਤੋਂ ਹੀ ਸਰਪੰਚ ਨੇ। ਸਿੱਧੂ ਨੇ ਖੁਦ ਜਿਹੜਾ ਦੋ ਹਜ਼ਾਰ ਬਾਈ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਲੜੀਆਂ ਸੀਗੀਆਂ। ਪਰ ਹੁਣ ਖਬਰ ਇਹ ਹੈ, ਇਹ ਹੈ ਸੂਤਰਾਂ ਦੇ ਹਵਾਲੇ ਤੋਂ ਹੀ ਆ ਕਿ ਸਿੱਧੂ ਦੇ ਜਿਹੜੇ ਫਾਦਰ ਆ ਬਲਕੌਰ ਸਿੰਘ, ਉਹ ਆਜ਼ਾਦ ਉਮੀਦਵਾਰ ਚੋਣ ਲੜਨ ਜਾ ਰਹੇ ਆ ਬਠਿੰਡਾ ਤੋਂ। ਇਹ ਵਾਕਈ ਇਸ ਗੱਲ ਸਹੀ ਹੈ ਜੀ?
ਆਪਣੀ ਗੱਲਬਾਤ ਤੋਂ ਪਹਿਲਾਂ ਮੈਂ ਥੋੜਾ ਪੁਸ਼ਟੀ ਕਰਨ ਦੀ ਕੋਸ਼ਿਸ਼ ਕੀਤੀ ਸੀ, ਕਿਉਂਕਿ ਦੋ ਇਹਨੂੰ ਮੀਡੀਆ ਗਰੁੱਪਸ ਨੇ ਪ੍ਰਮੁੱਖ ਖਬਰ ਬਣਾਇਆ ਵਾ, ਤੇ ਉਦੋਂ ਬਾਅਦ ਵਿੱਚ ਮੈਂ ਪਤਾ ਕੀਤਾ ਪਰਿਵਾਰ ਵੱਲੋਂ ਤਾਂ ਕੋਈ ਇਹੋ ਜਿਹਾ ਸਾਈਨ ਆਇਆ ਨਹੀਂ ਹਾਲ ਦੀ ਘੜੀ। ਇੱਕ ਬਹੁਤ ਪਰਿਵਾਰ ਦੇ ਨੇੜਲੇ ਬੰਦੇ ਨਾਲ ਵੀ ਮੇਰੀ ਗੱਲ ਹੋ ਕੇ ਹਟੀ ਆ, ਉਹ ਕਹਿੰਦੇ ਉਹਨੇ ਮੈਨੂੰ ਆਏਂ ਕਿਹਾ ਆਫ the record ਵੀ ਦੇਖੋ ਵੀ ਜੇ ਚੋਣ ਲੜਨੀ ਹੁੰਦੀ ਤਾਂ ਕਾਂਗਰਸ ਤੋਂ ਚੋਣ ਲੜਦੇ ਉਹ, ਤੇ ਉਹਨਾਂ ਕੋਲ
ਸਵਾਲ ਤੇ ਸਵਾਲ ਤੇ ਬਿਲਕੁਲ ਸ਼ਿਵਿੰਦਰ ਜੀ ਇਹੀ ਹੈ ਵੀ ਜੇ ਚੋਣ ਲੜਨੀ ਹੁੰਦੀ ਤੇ ਫਿਰ ਤੇ ਕਾਂਗਰਸ ਵੱਲੋਂ ਇਹਨਾਂ ਨੂੰ ਜਿਹੜੀ ਆ ਆਫਰ ਵੀ ਸੀਗੀ, ਉਹ ਤੇ ਨਿਯੋਤਾ ਦਿੰਦੇ ਸੀ ਵੀ ਆ ਕੇ ਚੋਣ ਲੜੋ ਬਠਿੰਡਿਓ।
ਸੋ ਉਹਨਾਂ ਨੇ ਤਾਂ ਉਹਨਾਂ ਦੇ ਜਿਹੜੇ ਬਹੁਤ ਕਰੀਬੀ ਇੱਕ ਬੰਦੇ ਦਾ ਤਾਂ ਕਹਿਣਾ ਕਿ ਇਹ ਗੱਲ ਸਿਰਫ ਤੇ ਸਿਰਫ ਮੀਡੀਆ ਦੇ ਵਿੱਚ ਆ ਰਹੀ ਹੈਗੀ ਆ, ਹੋਰ ਕੋਈ ਦਮ ਨਹੀਂ। ਬਾਕੀ ਆਪਾਂ ਵੇਟ ਕਰ ਸਕਦੇ ਹਾਂ ਦੋ ਤਿੰਨ ਦਿਨ ਤੱਕ ਕੀ ਹੋਏਗਾ, ਕਿਉਂਕਿ ਬਠਿੰਡੇ ਵਾਲੀ ਵੈਸੇ ਵੀ ਹੌਟ ਸੀਟ ਹੈਗੀ ਆ। ਇੱਥੇ ਕਈ ਇੱਥੇ ਹਰਸਿਮਰਤ ਕੌਰ ਬਾਦਲ, ਜੀਤ ਮਹਿੰਦਰ ਸਿੱਧੂ, ਫਿਰ ਆਪ ਦੇ ਮੰਤਰੀ ਖੁੱਡੀਆਂ ਹੋਣੇ, ਹੁਣ ਲੱਖਾ ਸਿਧਾਣਾ ਵੀ ਸਿਮਰਨਜੀਤ ਸਿੰਘ ਮਾਨ ਦੀ ਸਪੋਰਟ ਦੇ ਨਾਲ ਇੱਥੇ ਚੋਣ ਲੜੂਗਾ, ਤੇ ਕਈ ਸਾਰੇ ਖਿਡਾਰੀ ਹੋ ਜਾਣਗੇ।
ਹਰਮੀਤ ਸਿੰਘ ਖੁੱਡੀਆਂ।
ਬੀਜੇਪੀ ਵੱਲੋਂ ਜਿਹੜਾ ਹੈਗਾ ਮਲੂਕਾ ਹੋਰਾਂ ਦੀ ਜਿਹੜੀ ਨੂੰਹ ਵੀ ਚੋਣ ਲੜ ਰਹੀ ਆ, ਇਸ ਕਰਕੇ ਇੱਥੇ ਪਹਿਲਾਂ ਹੀ ਕਾਫੀ ਸਾਰਾ ਘਚੋਲਾ ਹੈਗਾ ਤੇ ਇਹ ਸੀਟ ਤਾਂ ਵੈਸੇ ਕਾਫੀ ਦਿਲਚਸਪ ਸੀਟ ਬਣਦੀ ਜਾ ਰਹੀ ਹੈਗੀ ਆ। ਤੇ ਆਹ ਖਬਰ ਵਿੱਚ ਹਾਲ ਦੀ ਘੜੀ ਸਾਡੇ ਕੋਲ ਕੋਈ ਇੱਦਾਂ ਦਾ ਸਾਈਨ ਨਹੀਂ ਆਇਆ।
ਸ਼ਿਵਿੰਦਰ ਜੀ, ਇੱਕ ਮੇਰਾ ਸਵਾਲ ਹੈ, ਵੈਸੇ ਹੀ ਆਪਾਂ ਗੱਲ ਕਰਦੇ ਆ, ਜੇ ਕਿਤੇ ਉਹ ਬਤੌਰ ਆਜ਼ਾਦ ਉਮੀਦਵਾਰ ਆ ਜਾਂਦੇ ਆ ਚੋਣ ਮੈਦਾਨ 'ਚ, ਫਿਰ ਇਹ ਰਾਜਾ ਜਿਹੜੇ ਵੜਿੰਗ ਆ, ਜਿਹੜੇ ਪੰਜਾਬ ਕਾਂਗਰਸ ਦੇ ਪ੍ਰਧਾਨ ਆ ਅਮਰਿੰਦਰ ਸਿੰਘ ਰਾਜਾ ਵੜਿੰਗ, ਉਹਨਾਂ ਦੀ ਕ੍ਰੈਡੀਬਿਲਿਟੀ ਤੇ ਸਵਾਲ ਨਹੀਂ ਖੜਾ ਹੋਊਗਾ ਬਈ ਤੁਸੀਂ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਉਦੋਂ ਉਹਨਾਂ ਨੇ ਤੁਹਾਨੂੰ ਨਾ ਕਰ ਦਿੱਤੀ, ਹੁਣ ਉਹ ਬਤੌਰ ਆਜ਼ਾਦ ਉਮੀਦਵਾਰ ਚੋਣ 'ਚ ਆ ਗਏ ਤੇ ਰਾਜਾ ਵੜਿੰਗ ਜਿਨ੍ਹਾਂ ਨੇ ਆਪਣੀ ਵਾਈਫ ਨੂੰ ਟਿਕਟ ਇਸ ਕਰਕੇ ਨਹੀਂ ਦਿੱਤੀ ਵੀ ਲੋਕੀ ਕਹਿਣਗੇ ਵੀ ਆਪਣੇ ਘਰ 'ਚ ਹੀ ਟਿਕਟਾਂ ਵੰਡੀ ਜਾਂਦੇ ਆ, ਉਹਨਾਂ ਦੀ ਜਿਹੜੀ ਕਾਰਜਗੁਜ਼ਾਰੀ ਆ, ਜਿਹੜੀ ਉਹਨਾਂ ਦੀ ਕਾਰਜਸ਼ੈਲੀ ਆ, ਜਿਹੜਾ ਉਹਨਾਂ ਦਾ ਵਰਕਿੰਗ ਸਟਾਈਲ ਆ, ਉਹਦੇ ਉੱਤੇ ਸਵਾਲ ਨਹੀਂ ਖੜੇ ਹੋ ਜਾਣਗੇ?
ਮੇਰੇ ਖਿਆਲ ਰਾਜਾ ਵੜਿੰਗ ਨੇ ਆਪਣੀ ਵਾਈਫ ਦੀ ਆਪ ਨਹੀਂ ਕੱਟੀ, ਕੇਂਦਰੀ ਹਾਈ ਕਮਾਂਡ ਨੇ ਕੱਟੀ। ਉਹ ਤਾਂ ਚਾਹੁੰਦੇ ਸੀ ਕਿ ਉਹਦੀ ਵਾਈਫ ਨੂੰ ਮਿਲ ਜਾਏ ਟਿਕਟ। ਤੇ ਕਿ
ਨਹੀਂ, ਉਹ ਉਹਨਾਂ ਨੇ ਖੁਦ ਮੀਡੀਆ ਅੱਗੇ ਕਿਹਾ, ਕਹਿੰਦੇ ਨਹੀਂ ਵੀ ਮੈਂ ਨਹੀਂ ਸੀ ਚਾਹੁੰਦਾ ਵੀ ਲੜਨ, ਕਹਿੰਦੇ ਮੈਂ ਬਿਜ਼ੀ ਹੋ ਜਾਣਾ ਸੀ, ਆਕੂਪਾਈਡ ਹੋ ਜਾਣਾ ਸੀ।
ਤਾਂ ਕਹਿੰਦਾ ਹੀ ਆ ਨਾ, ਹਰੇਕ ਲੀਡਰ ਕਹੇਗਾ ਹੀ ਨਾ ਨਾ ਮਤਲਬ ਤੁਹਾਡੇ ਪਰਿਵਾਰ 'ਚ ਮੇਰੇ ਪਰਿਵਾਰ 'ਚ ਕੋਈ ਬੰਦੇ ਨੂੰ ਟਿਕਟ ਮਿਲਣੀ ਆ ਤਾਂ ਅਸੀਂ ਇਹ ਤਾਂ ਨਹੀਂ ਕਹਾਂਗੇ ਕਿ ਅਸੀਂ ਦਬਾਉਣਾ ਚਾਹੁੰਦੇ ਸੀਗੇ। ਉਹ ਤਾਂ ਫਿਰ ਬੰਦਾ ਤਾਂ ਬਾਅਦ ਵਿੱਚ ਆਪਣਾ ਆਪਣੇ ਆਪ ਨੂੰ ਸਹੀ ਸਾਬਤ ਕਰਨ ਲਈ ਇੱਦਾਂ ਦਾ ਕਰਦਾ, ਪਰ ਜਿਹੜੀਆਂ ਖਬਰਾਂ ਸੀ ਕਿ ਉਹ ਚਾਹੁੰਦੇ ਸੀਗੇ ਕਿ ਉਹਨਾਂ ਦੀ ਵਾਈਫ ਨੂੰ ਟਿਕਟ ਮਿਲੇ, ਤੇ ਲੇਕਿਨ ਹਾਈ ਕਮਾਂਡ ਨੇ ਉਸ ਤਰ੍ਹਾਂ ਦੀ ਗੱਲਬਾਤ ਨਹੀਂ ਕੀਤੀ। ਉਹਦਾ ਉਹਦਾ ਕਾਰਨ ਇਹ ਸੀਗਾ ਵੀ ਹਾਈ ਕਮਾਂਡ ਹਾਲੇ ਇੰਨਾ ਵੀ ਉਹਨੂੰ ਸਿਰ ਤੇ ਨਹੀਂ ਚੜਾਉਣਾ ਚਾਹੁੰਦੀ, ਜਿਹੜੀ ਅਸਲੀ ਗੱਲ ਇਹ ਹੈਗੀ ਆ। ਉਹਦੀ ਕ੍ਰੈਡੀਬਿਲਟੀ ਤੇ ਤਾਂ ਸਵਾਲ ਹੋਏਗਾ ਹੀ ਜੇ ਉਹ ਚੋਣ ਲੜੇਗਾ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਪਰ ਦੂਸਰਾ ਦੂਸਰੀ ਚੀਜ਼ ਇਹ ਹੈਗੀ ਆ ਕਿ ਮੈਨੂੰ ਹਾਲੇ ਲੱਗ ਨਹੀਂ ਰਿਹਾ ਜਿਹੜੀਆਂ ਦੋ ਖਬਰਾਂ ਆ ਰਹੀਆਂ ਨੇ, ਕਿਉਂਕਿ ਨਹੀਂ ਕਿਤੋਂ ਕਿਸੇ ਨਾ ਕਿਸੇ ਨਾ ਪਰਿਵਾਰ ਦੇ ਵਿੱਚੋਂ ਹੀ ਕੋਈ ਇੱਦਾਂ ਦੀ ਤੁਹਾਨੂੰ ਭਿਣਕ ਮਿਲ ਜਾਂਦੀ ਹੈ, ਉਹ ਹਾਲੇ ਉਸ ਤਰ੍ਹਾਂ ਦੀ ਕੋਈ ਭਿਣਕ ਮਿਲ ਨਹੀਂ ਰਹੀ ਹੈਗੀ। ਬਾਕੀ ਇੱਕ ਅੱਧੇ ਦਿਨ 'ਚ ਦੇਖਦੇ ਹਾਂ ਜੇ ਬਲਕੌਰ ਸਿੰਘ ਦਾ ਖੁਦ ਦਾ ਕੋਈ ਬਿਆਨ ਆਉਂਦਾ ਫਿਰ ਉਹ ਪਤਾ ਲੱਗ ਜੂਗਾ।
ਫਰੀਦਕੋਟ ਤੋਂ ਕਾਂਗਰਸ ਨੇ ਬੀਬੀ ਅਮਰਜੀਤ ਕੌਰ ਸਾਹੋਕੇ ਨੂੰ ਆਪਣਾ ਉਮੀਦਵਾਰ ਐਲਾਨਿਆ, ਪਰ ਟਿਕਟ ਕੱਟੀ ਗਈ ਮੁਹੰਮਦ ਸਦੀਕ ਦੀ, ਸਿਟਿੰਗ ਐਮਪੀ ਸੀਗੇ। ਪਰ ਉਹਦੇ ਨਾਲ ਹੀ ਫਰੀਦਕੋਟ ਦੇ ਵਿੱਚ ਕਾਂਗਰਸ ਜਿਹੜੀ ਆ ਦੁਫਾੜ ਹੁੰਦੀ ਦਿਸ ਰਹੀ ਆ। ਬਾਗੀ ਜਿਹੜੇ ਆ ਉਹ ਹੁਣ ਉਹਨਾਂ ਦੇ ਤੇਵਰ ਜਿਹੜੇ ਆ ਗਰਮ ਹੋ ਗਏ ਆ, ਉਹ ਕਹਿੰਦੇ ਆ ਵੀ ਸਾਡੇ ਨਾਲ ਧੱਕਾ ਹੋ ਗਿਆ।
ਕਾਂਗਰਸ ਪਾਰਟੀ ਦੀ ਇੱਕ ਵੱਡੀ ਸਮੱਸਿਆ ਰਹਿੰਦੀ ਹੈ ਕਈ ਸਾਲਾਂ ਤੋਂ, ਜਦੋਂ ਮਤਲਬ ਟਿਕਟਾਂ ਦੀ ਵੰਡ ਵੰਡਾਈ ਹੁੰਦੀ ਹੈ, ਉਹਦੇ ਵਿੱਚ ਗਰੁੱਪਬਾਜ਼ੀ ਇਸ ਤਰ੍ਹਾਂ ਦੀ ਹੈ ਵੀ ਇੱਕ ਗਰੁੱਪ ਫਿਰ ਦੂਜੇ ਗਰੁੱਪ ਦੇ ਉੱਤੇ ਆ ਕੇ ਕਹਿੰਦਾ ਕਿ ਦੇਖੋ ਜੀ ਸਾਡੀ ਨਹੀਂ ਪੁੱਛ ਗਿੱਛ ਹੋਈ। ਪਟਿਆਲੇ 'ਚ ਆਪਾਂ ਦੇਖ ਚੁੱਕੇ ਹਾਂ, ਸੰਗਰੂਰ ਵਿੱਚੋਂ ਖੈਰ ਇਹਨਾਂ ਨੇ ਕਾਫੀ ਹੱਦ ਤੱਕ ਮਾਮਲਾ ਸੋਲਵ ਕਰ ਲਿਆ। ਤੇ ਇਹ ਹੁਣ ਹਾਂ ਹਾਂ ਮਤਲਬ ਹਰ ਜਗ੍ਹਾ ਤੁਹਾਨੂੰ ਮਿਲੇਗਾ।
ਹੁਸ਼ਿਆਰਪੁਰ ਚ ਵੀ ਨਹੀਂ ਹੋ।
ਤੇ ਹਾਲੇ ਤਾਂ ਅਨੰਦਪੁਰ ਅਨੰਦਪੁਰ ਸਾਹਿਬ ਦੇ ਉੱਤੇ ਬੜਾ ਕੁਝ ਹੋਣਾ ਹੈਗਾ ਵਾ, ਫਿਰ ਲੁਧਿਆਣੇ ਵਿੱਚੋਂ ਵੀ ਤੁਹਾਨੂੰ ਦਿਖੇਗਾ, ਕਿਉਂਕਿ ਇੱਥੇ ਹਾਲੇ ਨਹੀਂ ਐਲਾਨੇ ਗਏ ਇਲਾਕੇ। ਅਮਰਜੀਤ ਕੌਰ ਸਾਹਿਬ ਸਾਹੋਕੇ ਨੂੰ ਟਿਕਟ ਤੋਂ ਬਾਅਦ ਹੁਣ ਮੁਹੰਮਦ ਸਦੀਕ ਆ, ਇੱਕ ਤਾਂ ਉਹਦੀ ਟਿਕਟ ਕੱਟੀ ਗਈ ਆ, ਉਹ ਖੁਦ ਨਾਰਾਜ਼ ਪਰ ਹੈਗੇ, ਉਹ ਤਾਂ ਕਹਿੰਦੇ ਕਿ ਉਹ ਚੋਣ ਪ੍ਰਚਾਰ ਲਈ ਵੀ ਨਹੀਂ ਜਾਣਗੇ, ਹਾਲਾਂਕਿ ਉਹ ਪਾਰਟੀ ਵਿੱਚ ਰਹਿਣਗੇ ਪਰ ਚੋਣ ਪ੍ਰਚਾਰ ਲਈ ਨਹੀਂ ਜਾਣਗੇ, ਇੱਕ ਜਗ੍ਹਾ ਤੇ ਉਹ ਇੰਟਰਵਿਊ 'ਚ ਕਹਿ ਰਹੇ ਹੈਗੇ ਨੇ। ਧਰਮਕੋਟ ਹਲਕੇ ਨਾਲ ਸੰਬੰਧਿਤ ਪਰਮਿੰਦਰ ਸਿੰਘ ਡਿੰਪਲ ਹੋ ਗਿਆ, ਉਹ ਮਾਰਕੀਟ ਕਮੇਟੀ ਦੇ ਕੁਝ ਹੋਰ ਬੰਦੇ ਜਿਵੇਂ ਪਰਮਪਾਲ ਤਖਤੂਪੁਰਾ, ਇਹਨਾਂ ਨੇ ਸੋਸ਼ਲ ਮੀਡੀਆ ਉੱਤੇ ਲਾਈਵ ਹੋ ਕੇ ਇਹਦਾ ਵਿਰੋਧ ਕੀਤਾ। ਉਹਨਾਂ ਦਾ ਕਹਿਣਾ ਕਿ ਕਾਂਗਰਸ ਆਗੂਆਂ ਦੀ ਜਿਹੜੀ ਮੀਟਿੰਗ ਸੱਦੀ ਹੈ, ਫਿਰ ਉਹ ਨਾਰਾਜ਼ਗੀ ਜਤਾਈ ਆ। ਉਹਨਾਂ ਨੇ ਕਿਹਾ ਵੀ ਹੋਰ ਬਹੁਤ ਸਾਰਿਆਂ ਨੂੰ ਅਣਡਿੱਠ ਕੀਤਾ ਗਿਆ, ਨਜ਼ਰਅੰਦਾਜ਼ ਕੀਤਾ ਗਿਆ। ਮੈਨੂੰ ਲੱਗਦਾ ਵੀ ਇਹ ਤਾਂ ਇੱਕ ਨਾ ਇੱਕ ਵਰਤਾਰਾ ਹੈ ਜਿਹਦੇ ਬਾਕੀ ਇੱਕ ਟਿਕਟ ਦਿੱਤੀ ਜਾਂਦੀ ਹੈ। ਤੁਹਾਡੇ ਕੋਲ ਹਰੇਕ ਪਾਰਟੀ 'ਚ ਕਈ ਸਾਰੇ ਗਰੁੱਪ ਹੁੰਦੇ ਨੇ, ਉਹਦੇ ਵਿੱਚੋਂ ਇੱਕ ਗਰੁੱਪ ਦੇ ਬੰਦੇ ਨੂੰ ਮਿਲ ਜਾਂਦੀ ਹੈ ਤੇ ਦੂਜਾ ਗਰੁੱਪ ਦਾ ਬੰਦਾ ਨਾਰਾਜ਼ਗੀ ਪ੍ਰਗਟ ਕਰਦਾ। ਮਸਲਾ ਇਹ ਹੁੰਦਾ ਵੀ ਤੁਸੀਂ ਇਹਨੂੰ ਟਾਈਮ ਤੇ ਸੋਲਵ ਕਰ ਲਓ। ਜਿਹੜੀ ਕੋਈ ਪੋਲੀਟੀਕਲ ਪਾਰਟੀ ਸੋਲਵ ਕਰ ਲੈਂਦੀ ਆ ਉਹ ਠੀਕ ਰਹਿੰਦੀ ਹੈ, ਜੇ ਸੋਲਵ ਨਹੀਂ ਹੁੰਦੀ ਫਿਰ ਉਹਦੇ ਲਈ ਅੱਗੇ ਜਾ ਕੇ ਸਿਰਦਰਦੀ ਬਣ ਜਾਂਦੀ।
ਪਰ ਇਹ ਕਾਂਗਰਸ ਦੇ ਵਿੱਚ ਨਾ ਆਪਾਂ ਅਕਸਰ ਹੀ ਦੇਖਦੇ ਹਾਂ ਵੀ ਜਦੋਂ ਟਿਕਟਾਂ ਦੀ ਵੰਡ ਹੁੰਦੀ ਆ ਤਾਂ ਕਾਂਗਰਸ ਦੇ ਵਿੱਚ ਦੋ, ਤਿੰਨ, ਚਾਰ ਧੜੇ ਬਣ ਹੀ ਜਾਂਦੇ ਆ, ਔਰ ਆਖਰਕਾਰ ਕਾਂਗਰਸ ਦਾ ਕਿਸੇ ਵੇਲੇ ਜਦੋਂ ਨੁਕਸਾਨ ਵੱਡੇ ਪੱਧਰ ਤੇ ਹੋ ਜਾਂਦਾ ਤੇ ਉਹਦਾ ਸਬੱਬ ਇਹੀ ਬਣਦੇ ਆ ਲੀਡਰ।
ਮੈਨੂੰ ਇਹ ਦੋ ਚੀਜ਼ਾਂ ਲੱਗਦੀਆਂ। ਦੇਖੋ, ਇੱਕ ਤਾਂ ਕਾਂਗਰਸ ਦੀ ਜਿਹੜੀ ਹਿਸਟਰੀ ਜੇ ਦੇਖੀਏ ਸ਼ੁਰੂ ਤੋਂ ਇਹ ਰਹੀ ਹੈ ਵੀ ਕਾਂਗਰਸ ਵਿੱਚ ਨਾ ਡਿਫਰੈਂਟ ਡਿਫਰੈਂਟ ਵਿਚਾਰਾਂ ਦੇ ਲੋਕ ਰਹੇ ਨੇ। ਇਹ ਤਾਂ ਚੱਲ ਇਹਦਾ ਸਵਾਰਥ ਪਿੱਛੇ ਲੜ ਰਹੇ ਨੇ, ਸਾਡੀ ਟਿਕਟ ਫਲਾਨੀ ਹੋ ਗਈ, ਢਿੰਗਰੀ ਹੋ ਗਈ, ਲੇਕਿਨ ਜਿਹੜੀ ਵਿਚਾਰਾਤਮਕ ਤੌਰ ਦੇ ਉੱਤੇ ਵੀ ਨਾ ਕਾਂਗਰਸ ਵਿੱਚ ਕਈ ਸਾਰੇ ਗੁੱਟ ਰਹੇ ਨੇ ਇੱਕੋ ਸਮੇਂ ਦੇ ਵਿੱਚ। ਜਦੋਂ ਕਾਂਗਰਸ ਬਣੀ ਸੀ, ਇਹਦਾ ਉੱਨੀ ਸੌ ਅਠਾਰਾਂ ਸੌ ਪਚਾਸੀ ਤੋਂ ਲੈ ਕੇ ਪੰਜ ਤੱਕ ਦਾ ਜਿਹੜਾ ਫੇਜ਼ ਸੀਗਾ, ਉਹ ਜ਼ਿਆਦਾਤਰ ਜਿਹੜਾ ਹੈਗਾ ਬਹੁਤ ਹੀ ਜ਼ਿਆਦਾ ਇੱਦਾਂ ਦੇ ਲਿਬਰਲ ਕਿਸਮ ਦੇ ਬੰਦਿਆਂ ਦਾ ਸੀਗਾ, ਜਿਹੜਾ ਕਿ ਜਿਨ੍ਹਾਂ ਦੇ ਮੰਗ ਪੱਤਰ ਦੇਣੇ ਹੋਰ ਕਰਨਾ। ਪੰਜ ਤੋਂ ਬਾਅਦ ਜਿਹੜਾ ਉੱਨੀ ਤੱਕ ਦਾ ਫੇਜ਼ ਰਿਹਾ ਉਹ ਉਗਰ ਕਾਂਗਰਸੀਆਂ ਦਾ ਫੇਜ਼ ਰਿਹਾ। ਫਿਰ ਜਿਹੜਾ ਉੱਨੀ ਤੋਂ ਬਾਅਦ ਜਿਹੜਾ ਬਿਆਲੀ ਸੰਤਾਲੀ ਤੱਕ ਗਾਂਧੀਅਨ ਜਿਹੜਾ ਰਿਹਾ ਹੈਗਾ ਵਾ, ਗਾਂਧੀ ਦੀ ਜਿਹੜੀ ਪਾਲਿਸੀ ਵਾਲਾ ਰਿਹਾ। ਫਿਰ ਜਦੋਂ ਸੰਤਾਲੀ ਦਾ ਦੌਰ ਆਇਆ ਜਿਹਦੇ ਵਿੱਚ ਜਵਾਹਰ ਲਾਲ ਨਹਿਰੂ ਦੀ ਚੱਲਣ ਲੱਗ ਗਈ, ਉਹਦੇ ਵਿੱਚ ਸਮਾਜਵਾਦੀ ਵਿਚਾਰਾਂ ਦਾ ਰਿਹਾ, ਪਰ ਸਮਾਜਵਾਦੀ ਦੇ ਨਾਲ ਨਾਲ ਰਾਈਟਿਸਟ ਬੰਦੇ ਵੀ ਇਹਦੇ ਵਿੱਚ ਸੀਗੇ ਇੱਕ ਦੋ। ਈਵਨ ਤੁਸੀਂ ਪਟੇਲ ਨੂੰ ਲੈ ਸਕਦੇ ਹੋ, ਪਟੇਲ ਥੋੜ੍ਹਾ ਜਿਹਾ ਰਾਈਟ ਵਿੰਗ ਵੱਲ ਝੁਕਾਅ ਰੱਖਦੇ ਸੀਗੇ। ਕਾਂਗਰਸ ਵਿੱਚ ਇੱਕੋ ਸਮੇਂ ਕਈ ਸਾਰੀਆਂ ਵਿਚਾਰਧਾਰਾਵਾਂ ਚੱਲਦੀਆਂ ਰਹਿੰਦੀਆਂ ਨੇ, ਉਹ ਫਿਰ ਵਿਚਾਰਧਾਰਾਵਾਂ ਦਾ ਟਕਰਾਅ ਹੁੰਦਾ। ਵੈਸੇ ਇਹ ਤਾਂ ਇੱਕ ਗੱਲੋਂ ਤਾਂ ਚੰਗੀ ਚੀਜ਼ ਹੈ ਕਿ ਕਿਸੇ ਪਾਰਟੀ ਦੇ ਵਿੱਚ ਇੱਕ ਤਰ੍ਹਾਂ ਦੀ ਵਿਚਾਰਧਾਰਾ ਨਹੀਂ, ਉਹਦੇ ਵਿੱਚ ਕਈ ਤਰ੍ਹਾਂ ਦੀ ਵਿਚਾਰਧਾਰਾ, ਫਿਰ ਉਹਦੇ ਵਿੱਚ ਇੱਕ ਜਿਹੜੀ ਹੈਗੀ ਆ ਪਾਰਟੀ ਦੇ ਵਿੱਚ ਉਹ ਜਿਹੜੀ ਇੱਕ ਨਾ ਲਚਕੀਲਾਪਨ ਬਣਿਆ ਰਹਿੰਦਾ। ਪਰ ਪ੍ਰੋਬਲਮ ਇਹ ਹੈ ਕਿ ਜਦੋਂ ਡੈਮੋਕ੍ਰੇਟ ਤੁਸੀਂ ਚੋਣ ਲੜਦੇ ਹੋ, ਇਲੈਕਟੋਰਲ ਇਹਦੇ ਵਿੱਚ ਆਉਣੇ ਹੋ, ਉਹਦੇ ਵਿੱਚ ਤੁਸੀਂ ਆਪਣੇ ਵਿਚਾਰ ਵੱਖਰੇ ਹੁੰਦੇ ਹੋਏ ਉਹਨੂੰ ਚੋਣਾਂ ਵੇਲੇ ਜੇ ਸੋਲਵ ਕਰ ਲੈਂਦੇ ਹੋ ਤਾਂ ਗੱਲ ਠੀਕ ਹੈ, ਜੇ ਉਹ ਫਿਰ ਉਹੀ ਜਾ ਕੇ ਦਿੱਕਤ ਆਉਂਦੀ ਹੈ ਤਾਂ ਵੱਧ ਜਾਂਦੀ ਹੈ। ਹੁਣ ਜਿਹੜੀ ਦਿੱਕਤ ਆ ਰਹੀ ਹੈ ਵਿਚਾਰਾਂ ਕਰਕੇ ਨਹੀਂ ਆ ਰਹੀ ਹੈਗੀ, ਹੁਣ ਇਹ ਆਪਣੇ
ਇਸੇ ਕਰਕੇ ਜਿਹੜੀ ਲਿਸਟ ਹੈ ਉਹ ਅਗਲੀ ਨਹੀਂ ਜਾਰੀ ਹੋ ਰਹੀ, ਕੈਂਡੀਡੇਟਸ ਜਿਹੜੇ ਰਹਿੰਦੇ ਅਨਾਉਂਸ ਕਰਨੇ, ਇਸੇ ਕਰਕੇ ਨਹੀਂ ਅਜੇ ਨਾਮ ਜਿਹੜੇ ਆ ਉਹ ਪਬਲਿਕ ਕੀਤੇ ਗਏ।
ਇਹੀ ਕਾਰਨ ਹੈ। ਹੁਣ ਪੰਜ ਸੀਟਾਂ ਰਹਿੰਦੀਆਂ ਨੇ, ਪੰਜਾਂ ਦੇ ਵਿੱਚੋਂ ਇਹ ਮੰਗ ਰਹੇ ਹੈਗੇ ਨੇ ਕਿ ਪਹਿਲਾਂ ਤਾਂ ਹਾਈ ਕਮਾਂਡ ਨੇ ਕਿਹਾ ਵੀ ਚਾਰ ਚਾਰ ਬੰਦੇ ਭੇਜੋ ਸਾਨੂੰ, ਫਿਰ ਉਹਨਾਂ ਨੇ ਹੁਣ ਦੋ ਮੰਗ ਲਏ ਵੀ ਦੋ ਦੋ ਭੇਜੋ ਸਾਨੂੰ, ਕਿਉਂਕਿ ਉੱਪਰ ਜਿਹੜੀ ਸਟੇਟ ਬਾਡੀ ਉਹ ਭੇਜੇਗੀ। ਇਹਦੇ ਵਿੱਚ ਵੀ ਹੁਣ ਕਈ ਜਗ੍ਹਾ ਤੇ ਪੇਚ ਫਸਿਆ ਹੋਇਆ, ਜਿਵੇਂ ਕਿ ਤੁਹਾਡਾ ਆਨੰਦਪੁਰ ਵਾਲੀ ਸੀਟ ਤੇ ਖਡੂਰ ਸਾਹਿਬ ਵਾਲੀ ਤੇ ਰਾਣਾ ਗੁਰਜੀਤ ਵਾਲੀ ਫੈਮਿਲੀ ਤੇ ਉਹ ਆਪਦੇ ਮੁੰਡੇ ਨੂੰ ਵੀ ਦਵਾਉਣਾ ਚਾਹੁੰਦਾ ਜਾਂ ਆਪ ਲੈਣਾ ਚਾਹੁੰਦਾ ਹੈਗਾ। ਇਸੇ ਤਰ੍ਹਾਂ ਹੁਸ਼ਿਆਰ ਤੁਹਾਡਾ ਗੁਰਦਾਸਪੁਰ ਵਿੱਚ ਪੇਚ ਫਸਿਆ ਹੋਇਆ, ਲੁਧਿਆਣੇ ਵਿੱਚ ਵੀ ਕਿਹਨੂੰ ਦਿੱਤੀ ਜਾਵੇ, ਕੀ ਇਹ ਆਸ਼ੂ ਨੂੰ ਦਿੱਤੀ ਜਾਵੇ ਜਾਂ ਕਿਸੇ ਹੋਰ ਨੂੰ ਦਿੱਤੀ ਜਾਵੇ। ਇਹ ਵਿੱਚ ਦੀ ਤਾਂ ਇਹ ਵੀ ਸੀ ਕਿ ਬੈਂਸ ਬ੍ਰਦਰ ਵੀ ਇੱਧਰ ਆਉਣਾ ਚਾਹੁੰਦੇ ਹੈਗੇ ਨੇ ਟਿਕਟ ਲੈਣ ਲਈ, ਪਰ ਇੱਕਦਮ ਟਿਕਟ ਉਹਨਾਂ ਨੂੰ ਸ਼ਾਇਦ ਨਹੀਂ ਮਿਲੇਗੀ ਕਹਿੰਦੇ, ਫਿਰ ਉਹ ਹੁਣ ਅਕਾਲੀ ਦਲ ਵੱਲ ਵੀ ਆਸ ਰੱਖ ਰਹੇ ਹੈਗੇ ਨੇ। ਇੱਦਾਂ ਦੀਆਂ ਮਤਲਬ ਕਈ ਸਾਰੀਆਂ ਚੀਜ਼ਾਂ ਚੱਲ ਰਹੀਆਂ ਨੇ, ਉਹਦੇ ਵਿੱਚ ਫਿਰ ਦੇਖਣਾ ਪੈਂਦਾ ਵੀ ਜੇ ਭਾਈ ਫਲਾਣੇ ਨੂੰ ਦਿੱਤੀ ਜਾਵੇ ਤਾਂ ਬਗਾਵਤ ਨਾ ਆਵੇ, ਅੱਛਾ ਫਿਰ ਜਿਹਨੂੰ ਦੇ ਕੇ ਘੱਟ ਬਗਾਵਤ ਆਊਗੀ ਚਲੋ ਉਹਨੂੰ ਦੇ ਦਿੱਤੀ ਜਾਵੇ। ਇੱਦਾਂ ਦੀਆਂ ਜਿਹੜੀਆਂ ਚੀਜ਼ਾਂ ਜਿਹੜੀਆਂ ਕਾਂਗਰਸ ਵਿੱਚ ਚੱਲ ਰਹੀਆਂ ਨੇ।
ਪਰ ਇਦਾਂ ਦਾ ਬੰਦਾ ਤਲਾਸ਼ ਕਰਨਾ ਵੀ ਤੇ ਕਾਂਗਰਸ ਵਾਸਤੇ ਔਖਾ ਵਾ, ਇਹ ਤੇ ਫਿਰ ਮਤਲਬ ਬੜਾ ਔਖਾ ਕੰਮ ਹੋ ਗਿਆ, ਮਾਈਕਰੋਸਕੋਪ ਲੈਣਾ ਪੈਣਾ ਵੀ ਇਹੋ ਜਿਹਾ ਬੰਦਾ ਕਿਹੜਾ ਕਾਂਗਰਸ 'ਚ ਵੀ ਜਿਹਨੂੰ ਤੁਸੀਂ ਇਗਨੋਰ ਕਰ ਦੋ ਤੇ ਉਹ ਵਿਰੋਧ ਨਾ ਕਰੇ। ਕਾਂਗਰਸ ਦੇ
ਕਾਂਗਰਸ ਵਿੱਚ ਨਾ ਬੰਦੇ ਆਪਣੇ ਤਾਂ ਕੋਈ ਔਖੇ ਨਹੀਂ ਮੇਰੇ ਖਿਆਲ। ਉਹਦਾ ਕਾਰਨ ਇਹ ਹੈਗਾ ਕਿ ਮੈਂ ਜਿਹੜਾ ਮੈਨੂੰ ਮਹਿਸੂਸ ਹੁੰਦਾ
ਨਹੀਂ, ਮੈਂ ਗੱਲ ਕਰ ਰਿਹਾ ਵੀ ਅਜਿਹਾ ਆਗੂ ਜਿਹਨੂੰ ਤੁਸੀਂ ਇਗਨੋਰ ਕਰ ਦਵੋ ਤੇ ਉਹ ਨਾਰਾਜ਼ ਨਾ ਹੋਵੇ, ਇਹ ਤੇ ਬੜਾ ਔਖਾ ਕੰਮ ਹੈ ਕਾਂਗਰਸ ਪਾਰਟੀ।
ਇਹ ਬੜਾ ਔਖਾ ਕੰਮ ਆ ਅਸਲ 'ਚ ਨਾ, ਜਿਹੜੀ ਪਾਰਟੀ ਥੋੜਾ ਜਿਹਾ ਥੋੜੀ ਧੱਕਾ ਚੱਲਦਾ ਹੋਵੇ ਜਾਂ ਇੱਕ ਲੀਡਰ ਦੀ ਜ਼ਿਆਦਾ ਡਿਕਟੇਟਰਸ਼ਿਪ ਚੱਲਦੀ ਹੋਵੇ, ਉੱਥੇ ਵਿਰੋਧ ਨਹੀਂ ਹੁੰਦਾ ਹੈਗਾ। ਜਿੱਥੇ ਡਿਕਟੇਟਰਸ਼ਿਪ ਨਹੀਂ ਚੱਲਦੀ ਤਾਂ ਨਾਲ ਦੀ ਨਾਲ ਨਾ ਉੱਥੇ ਕੋਈ ਉੱਤਰਦਾਈ ਵੀ ਨਹੀਂ ਹੁੰਦਾ ਹੈਗਾ, ਮਤਲਬ ਵੀ ਪਾਰਟੀ ਦੇ ਭਾਵਨਾ ਨੂੰ ਲੈ ਕੇ ਨਹੀਂ ਚੱਲਦਾ। ਉਹ ਕਾਂਗਰਸੀਆਂ ਵਿੱਚ ਹੈਗੀ ਆ ਕਿ ਠੀਕ ਹੈ ਕਿ ਇਹਦੇ ਵਿੱਚ ਖੁੱਲਾਪਨ ਹੈਗਾ, ਪਰ ਨਾਲ ਦੀ ਨਾਲ ਜਿਹੜੀ ਸਮੂਹਿਕ ਜ਼ਿੰਮੇਵਾਰੀ ਉਹ ਭਾਵਨਾ ਨਹੀਂ ਹੈਗੀ। ਖਾਸ ਕਰ ਪੰਜਾਬ ਦੀ ਲੀਡਰਸ਼ਿਪ ਤਾਂ ਬਿਲਕੁਲ ਹੀ ਨਹੀਂ ਹੈਗੀ। ਜਿਹੜੀ ਪੰਜਾਬ ਵਾਲੀ ਕਾਂਗਰਸ ਦੀ ਲੀਡਰਸ਼ਿਪ ਆ, ਉਹਨਾਂ ਵਿੱਚ ਸਮੂਹਿਕ ਜ਼ਿੰਮੇਵਾਰੀ ਵਾਲੀ ਭਾਵਨਾ ਵੀ ਉਹਨਾਂ ਨੂੰ ਇਹ ਅਹਿਸਾਸ ਹੀ ਨਹੀਂ ਹੈਗਾ ਕਿ ਉਹ ਕਿਹੜੇ ਦੌਰ ਦੇ ਵਿੱਚ ਚੋਣ ਲੜ ਰਹੇ ਨੇ, ਤੇ ਉਹ ਦੌਰ ਵਿੱਚ ਜਿੱਥੇ ਲੋਕਤੰਤਰ ਬਹੁਤ ਵੱਡੇ ਖਤਰੇ ਵਿੱਚ ਆ, ਉਹਦੇ ਉਹਦੀ ਥਾਂ ਤੇ ਉਹਨਾਂ ਦੀ ਆਪਣੀਆਂ ਗਰਜ਼ਾਂ ਬਹੁਤ ਜ਼ਿਆਦਾ ਭਾਰੀ ਨੇ।
ਜੀ ਜੀ। ਇਹਦੇ ਨਾਲ ਹੀ ਸ਼ਿਵਿੰਦਰ ਜੀ ਇੱਕ ਖਬਰ ਆਪਾਂ ਹੋਰ ਡਿਸਕਸ ਕਰਦੇ ਹਾਂ, ਬੜੀ ਅਹਿਮ ਖਬਰ ਹੈ। ਉਹ ਇਹ ਹੈ ਕਿ ਮਾਨਯੋਗ ਹਾਈ ਕੋਰਟ ਨੇ ਪੰਜਾਬ ਸਰਕਾਰ ਤੇ ਡੀਸੀ ਕਪੂਰਥਲਾ ਨੂੰ ਜਿਹੜਾ ਵਾ ਉਹ ਨੋਟਿਸ ਜਾਰੀ ਕੀਤਾ ਹੜ੍ਹਾਂ ਦੇ ਸੰਬੰਧ ਦੇ ਵਿੱਚ। ਕੋਈ ਇਹ ਜਿਹੜਾ ਸਾਰੀ ਕੋਈ ਆਪਣਾ ਇਨਵੈਸਟੀਗੇਸ਼ਨ ਸੀ ਉਹਦੇ ਮੁਤਲਕ ਇੱਕ ਨੋਟਿਸ ਜਾਰੀ ਹੋਇਆ।
ਇਹ ਅਸਲ 'ਚ ਨਾ ਜਦੋਂ ਹੜ੍ਹ ਆਏ ਸੀਗੇ ਉਸ ਸਮੇਂ ਦੱਸਿਆ ਜਾ ਰਿਹਾ ਹੈਗਾ ਵੀ ਹਾਈ ਕੋਰਟ ਨੇ ਜਾਰੀ ਕੀਤਾ ਇਹ ਪੰਜਾਬ ਸਰਕਾਰ ਤੇ ਕਪੂਰਥਲਾ ਦੇ ਡੀਸੀ ਨੂੰ, ਕਿਉਂਕਿ ਹੜ੍ਹਾਂ ਦੇ ਵਿੱਚ ਕੰਟਰੋਲ ਲਈ ਜਿਹੜਾ ਮੌਜੂਦ ਇੱਕ ਕੈਚਮੈਂਟ ਜ਼ਮੀਨ ਹੈ ਸੀਗੀ, ਉਹਦੇ ਵੇਚਣ ਤੇ ਨਿਰਮਾਣ ਕਰਨ ਦੇ ਲਈ ਪੰਦਰਾਂ ਪਿੰਡਾਂ ਦੇ ਜਿਹੜੇ ਲੋਕਾਂ ਦੇ ਜੀਵਨ ਨੂੰ ਇਹਨਾਂ ਨੇ ਸੰਕਟ ਵਿੱਚ ਕਹਿੰਦੇ ਪਾਇਆ ਵਾ।
ਜੀ
ਤੇ ਮਾਮਲਾ ਇਹ ਪੰਜਾਬ ਹਰਿਆਣਾ ਹਾਈ ਕੋਰਟ 'ਚ ਪਹੁੰਚਿਆ ਸੀਗਾ। ਹਾਈ ਕੋਰਟ ਨੇ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਪੰਜਾਬ ਸਰਕਾਰ, ਡੀਸੀ ਤੇ ਕੁਝ ਹੋਰਾਂ ਨੂੰ, ਧਿਰਾਂ ਨੂੰ ਨੋਟਿਸ ਜਾਰੀ ਕੀਤਾ ਸੀਗਾ, ਉਹਦਾ ਜਵਾਬ ਦੇਣ ਦੇ ਲਈ ਆਖਿਆ ਗਿਆ ਸੀ। ਉਦੋਂ ਬਾਅਦ ਵਿੱਚ ਹੁਣ ਜਿਹੜਾ ਹੈਗਾ ਕਪੂਰਥਲਾ ਦੇ ਸੁਲਤਾਨਪੁਰ ਲੋਧੀ ਵਿੱਚ ਮੌਜੂਦ ਜਿਹੜੇ ਹੈਗੇ ਰਣਧੀਰ ਸਿੰਘ, ਉਹਨਾਂ ਨੇ ਦੇ ਵਕੀਲ ਨੇ ਵਿਵੇਕ ਸਲਾਰੀਆ, ਉਹਨਾਂ ਨੇ ਪਟੀਸ਼ਨ ਦਾਖਲ ਕੀਤੀ ਸੀ ਕਿ ਪੰਜਾਬ ਤੇ ਹਰਿਆਣਾ ਹਾਈ ਕੋਰਟ ਤੋਂ ਪੰਦਰਾਂ ਪਿੰਡਾਂ ਦੇ ਲੋਕਾਂ ਨੂੰ ਜੀਵਨ ਨੂੰ ਬਚਾਉਣ ਲਈ ਗੁਹਾਰ ਲਾਈ ਸੀ। ਇਹਦੇ ਬਦਲ ਵਿੱਚ ਹੁਣ ਜਿਹੜਾ ਹੈਗਾ ਇਹ ਫੈਸਲਾ ਆਇਆ ਜੀ।
ਜੀ ਸ਼ਿਵਿੰਦਰ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਜਿਹੜਾ ਇਸ ਪ੍ਰੋਗਰਾਮ ਵਾਸਤੇ ਦਿੰਦੇ ਹੋ, ਖਬਰਾਂ ਪੂਰੀ ਤਫਸੀਲ ਦੇ ਨਾਲ ਸਮਝਾਉਂਦੇ ਹੋ, ਦੱਸਦੇ ਹੋ, ਦਰਸ਼ਕ ਇਸ ਨੂੰ ਪਸੰਦ ਵੀ ਕਰਦੇ ਆ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਸ਼ੁਕਰੀਆ ਸੰਦੀਪ ਜੀ, ਮਿਹਰਬਾਨੀ ਜੀ।
ਸੋ ਦਰਸ਼ਕੋ, ਇਹ ਪ੍ਰੋਗਰਾਮ ਦੇ ਵਿੱਚ ਤੁਸੀਂ ਕਮੈਂਟ ਜ਼ਰੂਰ ਕਰਿਆ ਕਰੋ, ਉਹਦੇ ਨਾਲ ਸਾਨੂੰ ਪਤਾ ਲੱਗਦਾ ਰਹਿੰਦਾ ਵੀ ਤੁਸੀਂ ਕਿਹੜੀਆਂ ਹੋਰ ਖਬਰਾਂ ਜਿਨ੍ਹਾਂ ਦੇ ਉੱਤੇ ਤੁਸੀਂ ਚਰਚਾ ਚਾਹੁੰਦੇ ਹੋ। ਇਸ ਪ੍ਰੋਗਰਾਮ ਨੂੰ ਸ਼ੇਅਰ ਵੀ ਕਰੋ, ਪਸੰਦ ਵੀ ਕਰੋ, ਔਰ ਜੇ ਤੁਹਾਨੂੰ ਚੰਗਾ ਲੱਗਦਾ ਤੇ ਇਸ ਨੂੰ ਆਪਣੀ ਫੇਸਬੁੱਕ ਜਾਂ ਕਿਸੇ ਵੀ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਪੋਸਟ ਵੀ ਕਰੋ। ਧੰਨਵਾਦ।
Subscribe to One India channel and never miss an update.